ਪੰਜਾਬ ਦੇ ਵਿੱਚ ਹੜ੍ਹਾਂ ਦਾ ਕਹਿਰ ਜਾਰੀ ਹੈ। ਸਤਲੁਜ ਦਰਿਆ ਦਾ ਪਾਣੀ ਆਪਣੇ ਬੰਨਾਂ ਨੂੰ ਤੋੜ ਕੇ ਸੈਂਕੜੇ ਪਿੰਡਾਂ ਨੂੰ ਡੁਬੋ ਚੁੱਕਿਆ ਹੈ। ਪਿੰਡਾਂ ਦੇ ਵਿੱਚ ਪੰਜ ਪੰਜ ਫੁੱਟ, ਛੇ ਛੇ ਫੁੱਟ ਦਾ ਪਾਣੀ ਖੜਾ ਹੈ। ਲੋਕ ਆਪਣੇ ਘਰਾਂ ਨੂੰ ਛੱਡ ਕੇ ਜਾਣ ਲਈ ਮਜਬੂਰ ਹਨ। ਉੱਥੇ ਹੀ ਕਈ ਦਾਨੀ ਸੱਜਣ, ਪੰਜਾਬ ਦੇ ਪੁੱਤਰ, ਭਾਵੇਂ ਉਹ ਕੋਈ ਬਿਜ਼ਨਸਮੈਨ ਹੋਵੇ, ਭਾਵੇਂ ਕਲਾਕਾਰ ਜਾਂ ਕੋਈ ਆਮ ਇਨਸਾਨ ਹੋਵੇ, ਕੋਈ ਮੁਸਲਮਾਨ ਹੋਵੇ, ਸਿੱਖ ਹੋਵੇ ਜਾਂ ਹਿੰਦੂ, ਜੋ ਵੀ ਪੰਜਾਬ ਨੂੰ ਪਿਆਰ ਕਰਦੇ ਹਨ, ਸਭ ਅੱਗੇ ਆਏ ਹਨ। ਸਾਰਿਆਂ ਨੇ ਆਪਣੀ ਸਮਰੱਥਾ ਦੇ ਹਿਸਾਬ ਨਾਲ ਤਿਲ ਫੁੱਲ ਭੇਟਾ ਜੋ ਵੀ ਉਹਨਾਂ ਤੋਂ ਬਣਦੀ ਹੋਈ ਉਸ ਦੀ ਸੇਵਾ ਕੀਤੀ ਹੈ। ਜਿਨ੍ਹਾਂ ਕੋਲ ਬਹੁਤੀ ਮਾਇਆ ਨਹੀਂ ਹੈ, ਉਹ ਬੰਨਾਂ ਤੇ ਪਹੁੰਚ ਕੇ ਇੱਥੇ ਗੱਟੇ ਚੱਕ ਕੇ ਸੇਵਾ ਕਰ ਰਹੇ ਹਨ। ਜਿਨ੍ਹਾਂ ਕੋਲ ਮਾਇਆ ਬਖਸ਼ੀ ਹੈ, ਉਹ ਲੋਕਾਂ ਦੀ ਮਦਦ ਕਰਦੇ ਹਨ। ਜਿਨ੍ਹਾਂ ਕੋਲ ਜ਼ਿਆਦਾ ਮਾਇਆ ਹੈ, ਉਹ ਕਈ ਕਈ ਪਿੰਡਾਂ ਦੇ ਵਿੱਚ ਜਾ ਕੇ ਰਾਸ਼ਨ ਪਾਣੀ ਵੰਡਦੇ ਹਨ। ਕਈ ਕਈ ਪਿੰਡ, ਭਲਾ ਉਹ ਰਾਜਸਥਾਨ ਦੇ ਹੋਣ, ਹਰਿਆਣਾ ਦੇ, ਪੰਜਾਬ ਦੇ ਵਿੱਚ ਮਦਦ ਕਰ ਰਹੇ ਸਨ। ਇਹਨਾਂ ਹੀ ਦੇ ਵਿਚਕਾਰ ਇੱਕ ਪਿੰਡ ਦਾ Sarpanch ਬਲਵਿੰਦਰ ਸਿੰਘ, ਇੱਕ ਸੌ ਦਸ ਕਿੱਲਿਆਂ ਦਾ ਮਾਲਕ, ਆਪਣੀ ਚਿੱਟੇ ਰੰਗ ਦੀ ਲੈਂਡ ਕਰੂਜ਼ਰ ਗੱਡੀ ਦੇ ਵਿੱਚ ਪਿੰਡ-ਪਿੰਡ ਜਾ ਕੇ ਆਪਣੀ ਮਦਦ ਪਹੁੰਚਾ ਰਿਹਾ ਹੈ। ਉਸ ਦੇ ਨਾਲ ਗੱਡੀਆਂ ਦਾ ਵੱਡਾ ਕਾਫਲਾ ਹੈ ਅਤੇ ਪੂਰੇ ਦਸ ਟਰੱਕ ਹਨ ਜੋ ਕਿ ਸਮਾਨ ਦੇ ਲੱਦੇ ਹਨ, ਜਿਨ੍ਹਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਰਸਤਾਂ ਹਨ, ਜਿਸ ਵਿੱਚ ਲੋਕਾਂ ਦੇ ਖਾਣ ਪੀਣ ਦੇ ਸਮਾਨ ਅਤੇ ਦਵਾਈਆਂ, ਡੰਗਰ ਪਸ਼ੂਆਂ ਦਾ ਚਾਰਾ ਅਤੇ ਨਾਲ ਨਾਲ ਡੰਗਰ ਪਸ਼ੂਆਂ ਦੀ ਦਵਾਈਆਂ ਹਨ ਅਤੇ ਹੋਰ ਵੀ ਕਈ ਜ਼ਰੂਰੀ ਸਮਾਨ ਹੈ, ਜੋ ਕਿ ਉਸ ਨੂੰ ਲੱਗਿਆ ਵੀ ਇੱਥੇ ਮਦਦ ਕਰਨੀ ਚਾਹੀਦੀ ਹੈ, ਉੱਥੇ ਆਇਆ ਹੈ। ਲੇਕਿਨ ਉਸ ਦੇ ਅੰਦਾਜ਼ ਦੇ ਵਿੱਚ ਮਦਦ ਘੱਟ ਹੈ, ਉਹ ਪਬਲਿਸਿਟੀ ਜ਼ਿਆਦਾ ਚਾਹੁੰਦਾ ਹੈ। ਉਸਨੇ ਨਾਲ ਕਈ ਮੀਡੀਆ ਵਾਲੇ ਰੱਖ ਰੱਖੇ ਹਨ, ਜਿਸ ਨੂੰ ਉਹਨਾਂ ਨੇ ਪੈਸੇ ਦਿੱਤੇ ਹਨ ਅਤੇ ਨਾਲ ਨਾਲ ਜਿੱਥੇ ਵੀ ਉਹ ਜਾਂਦਾ ਹੈ, ਉੱਥੇ ਮੀਡੀਆ ਵਾਲੇ ਪਹੁੰਚ ਕੇ ਉਸ ਦਾ ਗੁਣਗਾਨ ਕਰਦੇ ਹਨ। ਚਲੋ ਜਿਵੇਂ ਵੀ ਹੈ, ਲੋਕਾਂ ਦੀ ਮਦਦ ਕਰਦਾ ਹੈ, ਉਸ ਦੇ ਵਿੱਚ ਹੰਕਾਰ ਹੈ। ਹੰਕਾਰ ਦੇ ਨਾਲ ਉੱਤੋਂ ਲੈ ਕੇ ਥੱਲੋਂ ਤੱਕ ਡੁੱਬਿਆ ਹੋਇਆ ਆਪਣੇ ਇਲਾਕੇ ਦੇ ਵਿੱਚ ਬੋਲਦੀ ਤੂਤੀ ਨੂੰ ਸਾਹਮਣੇ ਦਿਖਾਉਂਦਾ ਹੈ। ਉਸ ਦੇ ਨਾਲ ਕਈ ਗੱਡੀਆਂ ਜਿਹੜੀਆਂ ਹਨ ਉਸ ਦੇ ਸਮਰਥਕਾਂ ਦੀ ਚੱਲ ਰਹੀਆਂ ਹਨ, ਜੋ ਕਿ ਪਿੰਡ ਦੇ ਹੀ ਲੋਕ ਹਨ, ਉਸ ਦੀ ਵਾਹਵਾਹੀ ਕਰਦੇ ਹਨ। ਇਸ ਚੰਗੇ ਕੰਮ ਦੇ ਵਿਚਕਾਰ ਉਹ ਇੱਕ ਪਿੰਡ ਫਤਿਹਪੁਰ ਪਹੁੰਚਦਾ ਹੈ। ਸਤਲੁਜ ਦਰਿਆ ਦੇ ਨਾਲ ਡੁੱਬਿਆ ਪਿੰਡ ਫਤਿਹਪੁਰ, ਜਿਸ ਦੇ ਵਿੱਚ ਕਈ ਕਈ ਫੁੱਟ ਜਿਹੜਾ ਹੈ ਪਾਣੀ ਖੜਾ ਹੈ। ਲੋਕਾਂ ਦੇ ਘਰ ਡੁੱਬ ਚੁੱਕੇ ਹਨ। ਲੋਕ ਆਪਣੇ ਘਰਾਂ ਨੂੰ ਛੱਡ ਕੇ ਜਾਣ ਲਈ ਮਜਬੂਰ ਹਨ। ਇੱਕ ਪੰਜਾਹ ਲੱਖ ਰੁਪਏ ਲਗਾ ਕੇ ਬਣੀ ਕੋਠੀ ਉਹ ਮਿੰਟਾਂ ਦੇ ਵਿੱਚ ਢਹਿ ਢੇਰੀ ਹੁੰਦੀ ਦਿਖਾਈ ਦੇ ਰਹੀ ਹੈ। ਬਸ ਇੱਕ ਪਿੱਲਰ ਜਿਹੜਾ ਹੈ ਉਸਦਾ ਸਹੀ ਖੜਾ ਹੈ। ਘਰ ਦੇ ਵਿੱਚ ਦਾਖਲ ਹੋਣ ਤੋਂ ਵੀ ਮਿਸਤਰੀਆਂ ਨੇ ਮਨਾ ਕਰ ਦਿੱਤਾ ਹੈ, ਕਹਿ ਦਿੱਤਾ ਹੈ ਵੀ ਇਹ ਹੁਣ ਕਿਸੇ ਕੰਮ ਦੀ ਨਹੀਂ ਹੈ, ਦੁਬਾਰਾ ਬਣਾਉਣੀ ਪਵੇਗੀ। ਘਰ ਪਰਿਵਾਰ ਬਿਲਕੁਲ ਸਦਮੇ ਦੇ ਵਿੱਚ ਹੈ। ਇਹਨਾਂ ਸਭ ਦੇ ਵਿਚਕਾਰ Sarpanch ਬਲਵਿੰਦਰ ਸਿੰਘ ਆਪਣੇ ਕਾਫਲੇ ਦੇ ਨਾਲ ਪਿੰਡ ਵਿੱਚ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਦਾਨ ਕਰਨ ਦਾ ਵਾਅਦਾ ਕਰਦਾ ਹੈ। ਲੋਕ ਉਸ ਦੇ ਨਾਮ ਦੀ ਜੈ ਜੈਕਾਰ ਕਰਦੇ ਹਨ, ਜੈਕਾਰੇ ਛੱਡਦੇ ਹਨ ਅਤੇ ਕਹਿੰਦੇ ਹਨ ਵੀ ਤੇਰੇ ਵਰਗਾ ਬੰਦਾ ਨਹੀਂ ਹੈ, ਤੂੰ ਬਹੁਤ ਮਦਦ ਕਰ ਰਿਹਾ ਹੈ ਵੀਰਾ, ਤੁਹਾਡਾ ਧੰਨਵਾਦ। ਔਰਤਾਂ ਜਿਹੜੀਆਂ ਹਨ ਉਸ ਦਾ ਧੰਨਵਾਦ ਕਰਦੀਆਂ ਹਨ ਅਤੇ ਬਜ਼ੁਰਗ ਜਿਹੜੇ ਹਨ ਉਸ ਦੇ ਅੱਗੇ ਹੱਥ ਜੋੜ ਕੇ ਉਸ ਨੂੰ ਵਧਾਈ ਦਿੰਦੇ ਹਨ ਵੀ ਬਹੁਤ ਚੰਗਾ ਕੰਮ ਹੈ, ਗਰੀਬ ਲੋਕਾਂ ਦੀ ਮਦਦ ਕਰਨ ਨਾਲ ਰੱਬ ਤੈਨੂੰ ਹੋਰ ਤਰੱਕੀਆਂ ਬਖਸ਼ੇ। ਨਾਲ ਨਾਲ ਮੀਡੀਆ ਵਾਲੇ ਹਨ ਜੋ ਕਿ ਸਾਰੀ ਚੀਜ਼ ਨੂੰ ਕਵਰ ਕਰ ਰਹੇ ਹਨ, ਜੋ ਕਿ ਉਸ ਦੀ ਪਬਲਿਸਿਟੀ ਕਰ ਰਹੇ ਹਨ, ਜੋ ਕਿ ਉਸ ਦਾ ਪ੍ਰਚਾਰ ਕਰ ਰਹੇ ਹਨ। ਇਸੇ ਮਾਹੌਲ ਦੇ ਵਿੱਚ ਜਦੋਂ ਪਿੰਡ ਦੇ ਵਿੱਚ ਸਮਾਨ ਵੰਡ ਰਿਹਾ ਸੀ, ਪਿੰਡ ਵਾਲਿਆਂ ਦੀ ਸੇਵਾ ਕਰ ਰਿਹਾ ਸੀ, ਉੱਥੋਂ ਦੇ Sarpanch ਨਾਲ ਗੱਲਾਂ ਬਾਤਾਂ ਕਰ ਰਿਹਾ ਸੀ, ਅਚਾਨਕ ਉਸ ਦੀ ਨਿਗਾਹ ਪਿੰਡ ਦੀ ਇੱਕ ਉੱਚੀ ਥਾਂ ਤੇ ਪੈਂਦੀ ਹੈ। ਇਹ ਥਾਂ ਬਾਕੀਆਂ ਜਗ੍ਹਾ ਨਾਲੋਂ ਕਾਫੀ ਉੱਚੀ ਹੈ ਅਤੇ ਇਸ ਦੇ ਉੱਪਰ ਕੋਈ ਪੱਕਾ ਘਰ ਨਹੀਂ ਹੈ। ਇੱਥੇ ਇੱਕ ਕੱਚੀ ਜਿਹੀ ਝੁੱਗੀ ਹੈ, ਇੱਕ ਝੌਂਪੜੀ ਹੈ, ਜਿਸ ਦੇ ਬਾਹਰ ਇੱਕ ਛੋਟਾ ਬੱਚਾ ਖੇਡ ਰਿਹਾ ਹੈ। ਇਹ ਸਾਰਾ ਦ੍ਰਿਸ਼ ਬਾਕੀ ਸਾਰਿਆਂ ਨੇ ਤਾਂ ਬਸ ਨਜ਼ਰ ਅੰਦਾਜ਼ ਕਰ ਦਿੱਤਾ, ਲੇਕਿਨ ਪਤਾ ਨਹੀਂ ਕਿਉਂ ਸ਼ਾਇਦ ਉੱਥੇ ਕੋਈ ਚੀਜ਼ ਖਿੱਚ ਰਹੀ ਹੈ। ਬਲਵਿੰਦਰ ਸਿੰਘ Sarpanch ਆਪਣੇ ਆਪ ਨੂੰ ਉਸ ਦ੍ਰਿਸ਼ ਤੋਂ ਵੱਖਰਾ ਨਹੀਂ ਕਰ ਸਕਿਆ। ਉਸਦੇ ਮਨ ਅੰਦਰ ਤਾਂਘ ਉੱਠੀ ਹੈ ਵੀ ਕੌਣ ਹੈ ਬੱਚਾ? ਇਸ ਦੀਆਂ ਭੂਰੀਆਂ ਅੱਖਾਂ, ਬੜਾ ਮਾਸੂਮ ਚਿਹਰਾ ਅਤੇ ਇੱਕ ਭਿੱਜੇ ਹੋਏ ਟਾਇਰ ਦੇ ਨਾਲ ਖੇਡ ਰਿਹਾ ਹੈ। ਉਸ ਦੇ ਨਾਲ ਆਪਣਾ ਖਿਡੌਣਾ ਬਣਾ ਕੇ ਆਪਣਾ ਟਾਈਮ ਪਾਸ ਕਰ ਰਿਹਾ ਹੈ ਅਤੇ ਖੁਸ਼ ਹੋ ਰਿਹਾ ਹੈ। ਇਸ ਹੜ੍ਹ ਦੇ ਮਾਹੌਲ ਦੇ ਵਿੱਚ ਜਿੱਥੇ ਬਾਕੀ ਸਾਰੇ ਲੋਕ ਦੁਖੀ ਹਨ, ਇਸ ਦੇ ਚਿਹਰੇ ਤੇ ਅਜੀਬ ਮੁਸਕਰਾਹਟ ਹੈ, ਲੇਕਿਨ ਦੇਖਣ ਦੇ ਵਿੱਚ ਇਹ ਬੜਾ ਬਿਮਾਰ ਜਿਹਾ ਲੱਗ ਰਿਹਾ ਹੈ। ਇੰਜ ਲੱਗਦਾ ਹੈ ਜਿਵੇਂ ਕਿ ਇਸਨੇ ਖਾਣਾ ਨਹੀਂ ਖਾਧਾ, ਲੇਕਿਨ ਫਿਰ ਵੀ ਆਪਣੇ ਖੇਡ ਦੇ ਵਿੱਚ ਮਸਤ ਹੈ। ਇਸ ਦ੍ਰਿਸ਼ ਨੂੰ ਦੇਖ ਕੇ ਬਲਵਿੰਦਰ ਸਿੰਘ ਬੜਾ ਭਾਵੁਕ ਹੋ ਜਾਂਦਾ ਹੈ। ਉਸ ਨੂੰ ਇਸ ਬੱਚੇ ਦੇ ਵਿੱਚ ਕੁਝ ਆਪਣਾ ਲੱਗਿਆ ਹੈ, ਇੰਜ ਲੱਗਿਆ ਹੈ ਜਿਵੇਂ ਕਿ ਇਹ ਉਸੇ ਦਾ ਹੀ ਖੂਨ ਹੋਵੇ, ਉਸੇ ਦੀ ਜਾਨ ਹੋਵੇ। ਇੱਕ ਵਾਰ ਤਾਂ ਅੱਗੇ ਜਾਣ ਲੱਗਿਆ, ਨਾਲ ਦੇ Sarpanch ਨੇ ਉਸ ਨੂੰ ਬੁਲਾਇਆ ਹੈ ਵੀ ਉਹ ਦੇਖੋ Sarpanch ਸਾਹਿਬ, ਅੱਗੇ ਇੱਕ ਹੋਰ ਘਰ ਹੈ। ਲੇਕਿਨ ਉਧਰ ਜਾਣ ਦੀ ਬਜਾਏ ਬਲਵਿੰਦਰ ਸਿੰਘ ਦਾ ਧਿਆਨ ਜਿਹੜਾ ਹੈ ਉਸੇ ਬੱਚੇ ਵੱਲ ਦੁਬਾਰਾ ਹੈ। ਉਹ ਆਪਣੇ ਨਾਲ ਬਾਕੀਆਂ ਨੂੰ ਲੈ ਕੇ ਉਸ ਝੁੱਗੀ ਦੇ ਸਾਹਮਣੇ ਖੜਾ ਹੋ ਗਿਆ ਹੈ। ਬੱਚਾ ਅਜੇ ਵੀ ਉਸ ਭਿੱਜੇ ਹੋਏ ਟਾਇਰ ਦੇ ਨਾਲ ਉੱਥੇ ਹੀ ਖੇਡ ਰਿਹਾ ਹੈ, ਹਿੱਲਿਆ ਨਹੀਂ ਹੈ। ਇੰਨੇ ਸਾਰੇ ਲੋਕਾਂ ਨੂੰ ਦੇਖ ਕੇ ਜਦੋਂ ਉਸ ਦਾ ਧਿਆਨ ਟਾਇਰ ਤੋਂ ਹਟ ਕੇ ਉਹਨਾਂ ਲੋਕਾਂ ਵੱਲ ਹੁੰਦਾ ਹੈ ਨਾ, ਉਹਨਾਂ ਦੀ ਆਵਾਜ਼ ਸੁਣ ਕੇ ਉਹ ਜਿਹੜਾ ਹੈ ਇੱਕਦਮ ਡਰ ਜਾਂਦਾ ਹੈ, ਇੱਕਦਮ ਉੱਥੋਂ ਜਾਣ ਦੀ ਕਰਦਾ ਹੈ। ਲੇਕਿਨ Sarpanch ਬਲਵਿੰਦਰ ਸਿੰਘ ਉਸ ਨੂੰ ਪੁੱਛਦਾ ਹੈ, ਕੀ ਗੱਲ ਹੈ ਬੇਟਾ, ਤੂੰ ਇੱਥੇ ਖੇਡ ਰਿਹਾ ਹੈ, ਤੇਰਾ ਹਾਲ ਮੈਨੂੰ ਠੀਕ ਨਹੀਂ ਲੱਗ ਰਿਹਾ, ਚਿਹਰਾ ਤੇਰਾ ਪੀਲਾ ਪਿਆ ਹੈ, ਕੀ ਗੱਲ ਹੈ, ਤੇਰੀ ਮਾਤਾ ਕਿੱਧਰ ਹੈ, ਕੀ ਇਹੀ ਤੇਰਾ ਘਰ ਹੈ? ਬੱਚੇ ਨੇ ਹਾਂ ਦੇ ਵਿੱਚ ਸਿਰ ਹਿਲਾਇਆ, ਕੁਝ ਬੋਲਿਆ ਨਹੀਂ ਹੈ, ਜਿਵੇਂ ਕਿ ਬਸ ਸੰਗ ਰਿਹਾ ਹੋਵੇ ਜਾਂ ਸ਼ਾਇਦ ਡਰ ਦੇ ਨਾਲ ਭਰਿਆ ਹੋਵੇ। ਇੰਨੇ ਲੋਕਾਂ ਨੂੰ ਸਾਹਮਣੇ ਦੇਖ ਕੇ ਸ਼ਾਇਦ ਘਬਰਾ ਗਿਆ ਹੋਵੇ। Sarpanch ਬਲਵਿੰਦਰ ਸਿੰਘ ਜੋ ਕਿ ਪੂਰੇ ਦੋ ਕਰੋੜ ਰੁਪਏ ਨਗਦ ਨਾਲ ਆਇਆ ਸੀ, ਜਿਸ ਦੇ ਵਿੱਚੋਂ ਕਈ ਵੱਡੀ ਰਕਮ ਜਿਹੜੀ ਹੈ ਉਸਨੇ ਵੰਡ ਦਿੱਤੀ ਹੈ। ਉਸਦੇ ਹੱਥ ਦੇ ਵਿੱਚ ਉਹ ਨੋਟਾਂ ਵਾਲਾ ਬੈਗ ਵੀ ਹੈ ਅਤੇ ਹੌਲੀ ਹੌਲੀ ਉਸ ਝੁੱਗੀ ਦੇ ਵਿੱਚ ਵੜਦਾ ਹੈ। ਝੁੱਗੀ ਦੇ ਵਿੱਚ ਹਲਕਾ ਹਲਕਾ ਪਾਣੀ ਵੜਿਆ ਹੈ। ਭਲਾ ਇਹ ਉੱਚੀ ਹੈ, ਲੇਕਿਨ ਫਿਰ ਵੀ ਪਾਣੀ ਤੋਂ ਨਹੀਂ ਬਚੀ। ਪਾਣੀ ਅਜੇ ਵੀ ਇਸ ਦੇ ਅੰਦਰ ਥੋੜਾ ਥੋੜਾ ਮੌਜੂਦ ਹੈ। ਜਿਵੇਂ ਹੀ ਅੰਦਰ ਵੜਿਆ, ਅੰਦਰ ਉਸਨੇ ਦੇਖਿਆ ਵੀ ਉੱਥੇ ਇੱਕ ਔਰਤ ਜਿਹੜੀ ਹੈ ਮੰਜੇ ਦੇ ਉੱਪਰ ਬੈਠੀ ਹੈ। ਉਹ ਬੜੀ ਬਿਮਾਰ ਲੱਗ ਰਹੀ ਹੈ, ਚਿਹਰਾ ਉਸਦਾ ਵੀ ਪੀਲਾ ਹੈ, ਉਹ ਬਿਲਕੁਲ ਸੁੱਕ ਚੁੱਕੀ ਹੈ, ਜਿਵੇਂ ਕਿ ਕਈ ਦਿਨਾਂ ਤੋਂ ਕੁਝ ਖਾਧਾ ਨਾ ਹੋਵੇ, ਟੈਨਸ਼ਨਾਂ ਦੀ ਉਸ ਨੂੰ ਭਰਮਾਰ ਹੋਵੇ, ਜਿਵੇਂ ਕਿ ਸਮੇਂ ਦੀ ਮਾਰੀ ਹੈ। ਉਸ ਦੀ ਉਮਰ ਕੋਈ ਬਹੁਤ ਜ਼ਿਆਦਾ ਨਹੀਂ ਹੈ, ਲੇਕਿਨ ਸਮੇਂ ਦੀ ਮਾਰ ਕਾਰਨ ਉਸ ਦਾ ਚਿਹਰਾ ਝੁਰੜੀਆਂ ਦੇ ਨਾਲ ਭਰ ਚੁੱਕਿਆ ਹੈ। ਇੰਜ ਲੱਗਦਾ ਹੈ ਜਿਵੇਂ ਕਿ ਬਹੁਤ ਹੀ ਬੁੱਢੀ ਹੋਵੇ, ਜਿਵੇਂ ਕਿ ਬਸ ਇਸ ਦੁਨੀਆ ਤੋਂ ਜਾਣ ਦਾ ਉਸ ਦਾ ਸਮਾਂ ਆ ਗਿਆ ਹੈ। ਲੇਕਿਨ ਬਾਕੀ ਜਣੇ ਜਿੱਥੇ ਉਸ ਔਰਤ ਤੇ ਤਰਸ ਕਰ ਰਹੇ ਸਨ, ਜਿੱਥੇ ਇਹ ਸੋਚ ਰਹੇ ਸਨ ਵੀ ਰੱਬਾ ਇਹ ਕਿਹੋ ਜਿਹੇ ਰੰਗ ਹਨ, ਇਹ ਵਿਚਾਰੀ ਕਿੰਨੀ ਬਿਮਾਰ ਹੈ ਅਤੇ ਕਿੰਨੀ ਗਰੀਬ ਹੈ, ਇੱਥੇ ਇਸ ਝੁੱਗੀ ਦੇ ਵਿੱਚ ਇਕੱਲੀ ਰਹਿ ਰਹੀ ਹੈ ਆਪਣੀ ਬੱਚੀ ਦੇ ਨਾਲ। ਲੇਕਿਨ Sarpanch ਬਲਵਿੰਦਰ ਸਿੰਘ ਦੇ ਹਾਲ ਉਹਨਾਂ ਨਾਲੋਂ ਵੱਖਰੇ ਹਨ। ਉਸ ਨੂੰ ਸਿਰਫ ਤਰਸ ਨਹੀਂ ਆ ਰਿਹਾ, ਉਸ ਨੂੰ ਉਸ ਔਰਤ ਦੇ ਵਿੱਚ ਕੁਝ ਆਪਣਾਪਨ ਲੱਗ ਰਿਹਾ ਹੈ। ਇੱਕਦਮ ਅਚਾਨਕ ਉਸਦੇ ਹੱਥੋਂ ਉਹ ਦੋ ਕਰੋੜ ਰੁਪਏ ਦਾ ਬੈਗ ਜਿਹੜਾ ਹੈ ਜ਼ਮੀਨ ਤੇ ਡਿੱਗ ਪੈਂਦਾ ਹੈ। ਜ਼ਮੀਨ ਤੇ ਡਿੱਗਦੇ ਸਾਰ ਉੱਥੇ ਮੌਜੂਦ ਪਾਣੀ ਦੇ ਵਿੱਚੋਂ ਛਪਕ ਦੀ ਆਵਾਜ਼ ਆਉਂਦੀ ਹੈ ਅਤੇ ਉਹ ਬੈਗ ਜਿਹੜਾ ਹੈ ਜ਼ਮੀਨ ਤੇ ਹੀ ਧਰਾਸ਼ਾਹੀ ਹੋ ਜਾਂਦਾ ਹੈ। ਉਸ ਬੈਗ ਦੇ ਵਿੱਚੋਂ ਕੁਝ ਨੋਟ ਜਿਹੜੇ ਹਨ ਬਾਹਰ ਵੱਲ ਨੂੰ ਡਿੱਗ ਜਾਂਦੇ ਹਨ। ਸਾਰੇ ਲੋਕ ਇਹ ਦੇਖ ਕੇ ਹੈਰਾਨ ਹਨ, ਲੇਕਿਨ Sarpanch ਆਪਣੀ ਹੀ ਧੀ ਨੂੰ ਜੋ ਸਾਹਮਣੇ ਮੰਜੇ ਤੇ ਬੈਠੀ ਹੈ, ਉਹ ਬੱਚਾ ਜੋ ਉਸਦਾ ਆਪਣਾ ਦੋਹਤਾ ਹੈ, ਜੋ ਉਸਦਾ ਆਪਣਾ ਖੂਨ ਹੈ, ਇਸ ਹਾਲਾਤ ਦੇ ਵਿੱਚ ਦੇਖ ਕੇ ਉੱਥੇ ਉਹ ਆਪਣੀ ਪੰਜ ਸਾਲ ਪਹਿਲਾਂ ਘਰੋਂ ਭੱਜੀ ਕੁੜੀ ਜੋ ਕਿ ਉਸਦੇ ਅੱਜ ਸਾਹਮਣੇ ਬੈਠੀ ਹੈ, ਜਿਸ ਨੂੰ ਸ਼ਾਇਦ ਦੇਖ ਕੇ ਉਸਦੇ ਮਨ ਦੇ ਵਿੱਚ ਨਾ ਦੁੱਖ ਹੈ ਬਲਕਿ ਗੁੱਸਾ ਭਰ ਆਇਆ ਹੈ। ਉਸਦੇ ਮਨ ਦੇ ਵਿੱਚ ਚਿੰਤਾ ਨਹੀਂ ਹੈ, ਤਰਸ ਨਹੀਂ ਹੈ, ਇੱਥੇ ਹੋਰ ਭਾਵ ਜਾਗ ਰਹੇ ਹਨ। ਅਚਾਨਕ ਉਸਦਾ ਪਿਤਾ ਜਾਗ ਪੈਂਦਾ ਹੈ। ਉਹ ਬਦਲੇ ਦੀ ਭਾਵਨਾ ਨਾਲ ਭਰਿਆ ਪਿਤਾ ਜਿਸ ਦੀ ਪੱਗ ਸ਼ਾਇਦ ਇਸਨੇ ਪੰਜ ਸਾਲ ਪਹਿਲਾਂ ਰੋਲੀ ਸੀ, ਅੱਜ ਉਸ ਨੂੰ ਇਸ ਹਾਲਾਤ ਦੇ ਵਿੱਚ ਦੇਖ ਕੇ ਉਸਦੇ ਅੰਦਰ ਗੁੱਸਾ ਹੈ ਅਤੇ ਅਚਾਨਕ ਆਪਣਾ ਪੂਰਾ ਆਪਾ ਖੋ ਕੇ ਮੀਡੀਆ ਦੀ ਪਰਵਾਹ ਨਹੀਂ ਕਰਦਾ, ਅਜਿਹਾ ਕੰਮ ਕਰ ਦਿੰਦਾ ਹੈ, ਅਜਿਹੀ ਚੀਜ਼ ਕਰ ਦਿੰਦਾ ਹੈ। ਸਾਰੇ ਲੋਕ ਹੈਰਾਨ ਰਹਿ ਜਾਂਦੇ ਹਨ, ਸਾਰੇ ਲੋਕ ਹੱਕੇ ਬੱਕੇ ਹੋ ਚੁੱਕੇ ਹਨ ਵੀ Sarpanch ਸਾਹਿਬ ਨੇ ਅਚਾਨਕ ਆ ਕੀ ਕਰ ਦਿੱਤਾ, ਇੱਥੇ ਹੁਣੇ ਤਾਂ ਚੰਗੇ ਭਲੇ ਸਨ, ਇਸ ਔਰਤ ਦੇ ਨਾਲ ਅਜਿਹਾ ਕਿਉਂ ਕੀਤਾ ਹੈ, ਕੀ ਹੈ Sarpanch ਸਾਹਿਬ ਦਾ ਵਾਸਤਾ? ਲੇਕਿਨ ਜਦੋਂ ਉਹਨਾਂ ਨੂੰ ਗੱਲ ਸਮਝ ਵਿੱਚ ਆਉਂਦੀ ਹੈ, ਸਾਰੇ ਲੋਕ ਵੀ ਹੈਰਾਨ ਹਨ, ਕੱਲੇ ਕੱਲੇ ਦੇ ਹੋਸ਼ ਉੱਡ ਚੁੱਕੇ ਹਨ, ਆ ਕੀ ਭਾਣਾ ਇੱਥੇ ਵਾਪਰ ਗਿਆ। ਉਹ Sarpanch ਜੋ ਪੂਰੇ ਦੋ ਕਰੋੜ ਰੁਪਏ ਨਗਦ ਅਤੇ ਦਸ ਟਰੱਕ ਜਿਹੜੇ ਹਨ ਰਾਸ਼ਨ ਦੇ ਨਾਲ ਲੈ ਕੇ ਆਇਆ ਸੀ, ਇੱਕ ਸੌ ਦਸ ਕਿੱਲਿਆਂ ਦਾ ਮਾਲਕ, ਉਸ ਦੀ ਕੁੜੀ ਇੱਥੇ ਕਿਵੇਂ ਹੈ? ਇੱਥੇ ਜੋ ਬਾਅਦ ਵਿੱਚ ਹੋਇਆ ਹੈ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਛੇ ਸਾਲ ਪਹਿਲਾਂ Sarpanch Balwinder Singh ਦੀ ਦੁਨੀਆ ਬੜੀ ਵੱਖਰੀ ਸੀ। ਉਸ ਦੀ ਇੱਕ ਸੌ ਦਸ ਕਿੱਲੇ ਜ਼ਮੀਨ ਸੋਨਾ ਉਗਾਉਂਦੀ ਸੀ ਅਤੇ ਸਾਰੇ ਪਿੰਡ ਦੇ ਵਿੱਚ ਉਸ ਦੀ ਹਵੇਲੀ ਕਿਸੇ ਸ਼ਾਹੀ ਮਹਿਲ ਤੋਂ ਘੱਟ ਨਹੀਂ ਸੀ। ਉਸ ਦੇ ਘਰ ਮੰਤਰੀਆਂ ਅਤੇ ਉੱਚ ਅਫਸਰਾਂ ਦਾ ਆਉਣਾ ਜਾਣਾ ਇੱਕ ਆਮ ਗੱਲ ਸੀ, ਪਰ ਇਸ ਸਾਰੀ ਸ਼ਾਨੋ ਸ਼ੌਕਤ ਦੇ ਵਿਚਕਾਰ ਉਸ ਦੀ ਜ਼ਿੰਦਗੀ ਦਾ ਅਸਲ ਅਤੇ ਇਕਲੌਤਾ ਖਜ਼ਾਨਾ ਉਸ ਦੀ ਧੀ ਕਿਰਨਦੀਪ ਸੀ। ਕਿਰਨਦੀਪ ਲਈ ਬਲਵਿੰਦਰ ਸਿੰਘ ਦਾ ਪਿਆਰ ਬੇਮਿਸਾਲ ਅਤੇ ਜਨੂੰਨੀ ਸੀ। ਉਹ ਉਸ ਨੂੰ ਕਿਸੇ ਰਾਜਕੁਮਾਰੀ ਵਾਂਗ ਪਾਲਦਾ। ਜਦੋਂ ਕਿਰਨਦੀਪ ਬੜੀ ਛੋਟੀ ਸੀ, ਇੱਕ ਵਾਰ ਖੇਡਦੇ ਹੋਏ ਉਸ ਦੇ ਗੋਡੇ ਤੇ ਮਾਮੂਲੀ ਖਰੋਂਚ ਆ ਗਈ। ਬਲਵਿੰਦਰ ਸਿੰਘ ਨੇ ਪੂਰੇ ਘਰ ਨੂੰ ਸਿਰ ਤੇ ਚੁੱਕ ਲਿਆ ਅਤੇ ਸ਼ਹਿਰ ਦੇ ਸਭ ਤੋਂ ਵੱਡੇ ਸਰਜਨ ਨੂੰ ਬੁਲਾ ਲਿਆ। ਜਦੋਂ ਡਾਕਟਰ ਨੇ ਕਿਹਾ ਵੀ ਇਹ ਸਿਰਫ ਮਾਮੂਲੀ ਜ਼ਖਮ ਹੈ, ਤਾਂ ਬਲਵਿੰਦਰ ਸਿੰਘ ਨੇ ਉਸ ਨੂੰ ਝਿੜਕਦੇ ਕਿਹਾ, ਤੈਨੂੰ ਨਹੀਂ ਪਤਾ, ਇਹ ਮੇਰੀ ਧੀ ਹੈ, ਇਸ ਦੀ ਇੱਕ ਬੂੰਦ ਖੂਨ ਵੀ ਮੇਰੀ ਸਾਰੀ ਦੌਲਤ ਤੋਂ ਵੱਧ ਕੀਮਤੀ ਹੈ। ਉਸਨੇ ਉਸੇ ਸ਼ਾਮ ਗੁਰਦੁਆਰੇ ਵਿੱਚ ਦੇਗ ਕਰਵਾ ਕੇ ਅਰਦਾਸ ਕੀਤੀ। ਉਸ ਦਾ ਪਿਆਰ ਇੱਕ ਪਿਤਾ ਦਾ ਪਿਆਰ ਸੀ, ਪਰ ਇਸ ਉੱਤੇ ਉਸ ਦੇ ਹੰਕਾਰ ਦੀ ਇੱਕ ਮੋਟੀ ਪਰਤ ਚੜ੍ਹੀ ਸੀ। ਉਹ ਚਾਹੁੰਦਾ ਸੀ ਵੀ ਉਸ ਦੀ ਧੀ ਦਾ ਵਿਆਹ ਉਸ ਤੋਂ ਵੀ ਅਮੀਰ ਅਤੇ ਤਾਕਤਵਰ ਘਰਾਣੇ ਦੇ ਵਿੱਚ ਹੋਵੇ, ਤਾਂ ਜੋ ਉਸ ਦਾ ਆਪਣਾ ਰੁਤਬਾ ਅਤੇ ਸ਼ਾਨ ਹੋਰ ਵੀ ਉੱਚੀ ਹੋ ਸਕੇ। ਉਸ ਲਈ ਕਿਰਨਦੀਪ ਦੀ ਖੁਸ਼ੀ ਦਾ ਮਤਲਬ ਸਮਾਜ ਦੇ ਵਿੱਚ ਉਸ ਦਾ ਆਪਣਾ ਕਦ ਉੱਚਾ ਕਰਨਾ ਸੀ। ਕਿਸਮਤ ਨੇ ਕਿਰਨਦੀਪ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਲੈ ਕੇ ਆਉਂਦਾ ਜਿਸ ਦੀ ਬਲਵਿੰਦਰ ਸਿੰਘ ਨੇ ਕਦੇ ਕਲਪਨਾ ਤੱਕ ਨਹੀਂ ਕੀਤੀ ਸੀ। ਕਾਲਜ ਦੇ ਵਿੱਚ ਉਸ ਦੀ ਮੁਲਾਕਾਤ ਸੁਖਵਿੰਦਰ ਸਿੰਘ ਨਾਮ ਦੇ ਇੱਕ ਮੁੰਡੇ ਨਾਲ ਹੋਈ। ਸੁਖਵਿੰਦਰ ਬਲਵਿੰਦਰ ਸਿੰਘ ਦੇ ਮਾਪਦੰਡਾਂ ਅਨੁਸਾਰ ਇੱਕ ਆਮ ਜਿਹੇ ਪਰਿਵਾਰ ਤੋਂ ਸੀ, ਪਰ ਉਹ ਸੁਪਨਿਆਂ, ਹਿੰਮਤ ਅਤੇ ਮਿਹਨਤ ਦਾ ਬੜਾ ਧਨੀ ਸੀ। ਉਹ ਪੜ੍ਹਾਈ ਦੇ ਨਾਲ-ਨਾਲ ਸ਼ਹਿਰ ਦੇ ਵਿੱਚ ਇੱਕ ਛੋਟੀ ਪਰ ਸਫਲ ਮੈਟਲ ਫੈਬਰੀਕੇਸ਼ਨ ਦੀ ਵਰਕਸ਼ਾਪ ਚਲਾਉਂਦਾ ਸੀ। ਉਹ ਆਪਣੇ ਆਪ ਤੇ ਨਿਰਭਰ ਅਤੇ ਇਮਾਨਦਾਰ ਅਤੇ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਸੀ। ਉਸਨੇ ਕਿਰਨਦੀਪ ਨੂੰ ਉਸਦੇ ਪਿਤਾ ਦੇ ਨਾਂ ਅਤੇ ਦੌਲਤ ਨਾਲ ਨਹੀਂ, ਸਗੋਂ ਉਸਦੇ ਆਪਣੇ ਆਪ ਨਾਲ ਪਛਾਣਿਆ। ਉਹਨਾਂ ਦਾ ਪਿਆਰ ਮਹਿੰਗੇ ਤੋਹਫਿਆਂ ਅਤੇ ਵੱਡੇ-ਵੱਡੇ ਰੈਸਟੋਰੈਂਟਾਂ ਦਾ ਮੁਹਤਾਜ ਨਹੀਂ ਸੀ। ਉਹ ਕਾਲਜ ਦੀ ਛੋਟੀ ਕੈਂਟੀਨ ਦੇ ਵਿੱਚ ਬੈਠ ਕੇ ਘੰਟਿਆਂ ਬੱਧ ਤੱਕ ਗੱਲਾਂ ਕਰਦੇ ਜਾਂ ਸੁਖਵਿੰਦਰ ਦੀ ਵਰਕਸ਼ਾਪ ਦੇ ਵਿੱਚ ਮਸ਼ੀਨਾਂ ਦੇ ਸ਼ੋਰ ਦੇ ਵਿਚਕਾਰ ਆਪਣੇ ਭਵਿੱਖ ਦੇ ਸੁਪਨੇ ਬੁਣਦੇ। ਸੁਖਵਿੰਦਰ ਨੇ ਕਿਰਨਦੀਪ ਨੂੰ ਸਿਖਾਇਆ ਕਿ ਅਸਲ ਅਮੀਰੀ ਦਿਲ ਦੇ ਵਿੱਚ ਹੁੰਦੀ ਹੈ, ਬੈਂਕ ਖਾਤਿਆਂ ਦੇ ਵਿੱਚ ਨਹੀਂ। ਕਿਰਨਦੀਪ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਉਸ ਦੀ ਹਵੇਲੀ ਦੀਆਂ ਸੋਨੇ ਵਰਗੀਆਂ ਕੰਧਾਂ, ਉਹਨਾਂ ਦੇ ਪਿੱਛੇ ਕਿੰਨਾ ਖੋਖਲਾਪਣ ਹੈ। ਜਦੋਂ ਕਿਰਨਦੀਪ ਨੇ ਇੱਕ ਦਿਨ ਬੜੀ ਹਿੰਮਤ ਕਰਕੇ ਆਪਣੇ ਪਿਤਾ ਨੂੰ ਸੁਖਵਿੰਦਰ ਬਾਰੇ ਦੱਸਿਆ ਤਾਂ ਹਵੇਲੀ ਦੇ ਵਿੱਚ ਜਿਵੇਂ ਭੁਚਾਲ ਆ ਗਿਆ। ਬਲਵਿੰਦਰ ਸਿੰਘ ਦਾ ਹੰਕਾਰ ਲਾਵੇ ਵਾਂਗ ਫੁੱਟ ਪਿਆ। ਉਹ ਗਰਜਿਆ, ਇੱਕ ਦੋ ਟਕੇ ਦੇ ਮਕੈਨਿਕ ਦੇ ਲਈ ਤੂੰ ਆਪਣੇ ਪਿਓ ਦੀ ਸੋਨੇ ਵਰਗੀ ਪੱਗ ਨੂੰ ਰੋਲ ਦੇਵੇਂਗੀ? ਮੈਂ ਤੇਰਾ ਰਿਸ਼ਤਾ ਕੈਨੇਡਾ ਦੇ ਵਿਧਾਇਕ ਨਾਲ ਤੈਅ ਕੀਤਾ ਹੈ। ਉਹਨਾਂ ਕੋਲ ਇੱਥੇ ਪੰਜ ਸੌ ਏਕੜ ਜ਼ਮੀਨ ਹੈ ਅਤੇ ਕਈ ਹਜ਼ਾਰ ਕਰੋੜਾਂ ਦੇ ਮਾਲਕ ਹਨ। ਤੈਨੂੰ ਉੱਥੇ ਰਾਜ ਕਰਨਾ ਚਾਹੀਦਾ ਹੈ, ਨਾ ਕਿ ਕਿਸੇ ਗਰੀਬ ਦੀ ਝੁੱਗੀ ਦੇ ਵਿੱਚ ਸਮਾਂ ਕੱਟਣਾ ਚਾਹੀਦਾ ਹੈ। ਇਹ ਠੀਕ ਨਹੀਂ ਹੈ, ਇਹ ਬਿਲਕੁਲ ਤੇਰੇ ਵਾਸਤੇ ਸਹੀ ਨਹੀਂ ਹੈ। ਮੈਂ ਤੈਨੂੰ ਆਖਰੀ ਵਾਰ ਚੇਤਾਵਨੀ ਦੇ ਰਿਹਾ ਹਾਂ, ਮੇਰੀ ਧੀ ਦਾ ਵਿਆਹ ਇਹੋ ਜਿਹੇ ਕਿਸੇ ਇਨਸਾਨ ਤੱਕ ਨਹੀਂ ਹੋਵੇਗਾ। ਭਲਾ ਉਹ ਕਿੰਨੀ ਵੀ ਮਿਹਨਤ ਕਰ ਲਵੇ, ਸਾਰੀ ਉਮਰ ਲੱਗਿਆ ਰਵੇ, ਕਈ ਹਜ਼ਾਰ ਕਰੋੜ ਤਾਂ ਛੱਡੋ, ਉਸ ਕੋਲੋਂ ਦੋ ਜਾਂ ਚਾਰ ਕਰੋੜ ਨਹੀਂ ਬਣਨੇ। ਇਹ ਤਾਂ ਕਈ ਹਜ਼ਾਰ ਕਰੋੜਾਂ ਦੇ ਮਾਲਕ ਹਨ, ਤੂੰ ਰਾਜ ਕਰੇਂਗੀ, ਸਮਝਦੀ ਕਿਉਂ ਨਹੀਂ ਹੈ? ਕਿਰਨਦੀਪ ਨੇ ਰੋਂਦੇ ਹੋਏ ਬੜੀ ਕੋਸ਼ਿਸ਼ਾਂ ਕੀਤੀਆਂ, ਪਾਪਾ ਮੈਂ ਉਸ ਨਾਲ ਖੁਸ਼ ਰਹਾਂਗੀ, ਪੈਸਾ ਸਭ ਕੁਝ ਨਹੀਂ ਹੁੰਦਾ, ਉਹ ਮਿਹਨਤੀ ਹੈ ਅਤੇ ਆਪਣੀ ਦੁਨੀਆ ਆਪ ਬਣਾ ਲਵੇਗਾ। ਲੇਕਿਨ ਬਲਵਿੰਦਰ ਸਿੰਘ ਨੇ ਇੱਕ ਨਾ ਸੁਣੀ। ਉਸਨੇ ਆਪਣੀ ਆਖਰੀ ਅਤੇ ਸਭ ਤੋਂ ਭਿਆਨਕ ਫੈਸਲਾ ਸੁਣਾ ਦਿੱਤਾ, ਜੇ ਤੂੰ ਉਸ ਮੁੰਡੇ ਨੂੰ ਚੁਣਿਆ ਤਾਂ ਅੱਜ ਤੋਂ ਤੂੰ ਸਾਡੇ ਲਈ ਮਰ ਗਈ ਹੈ। ਇਸ ਹਵੇਲੀ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਬੰਦ ਹੋ ਜਾਣਗੇ। ਭੁੱਲ ਜਾ ਵੀ ਤੇਰਾ ਕੋਈ ਪਿਓ ਸੀ, ਇੰਜ ਜਾਣ ਲਵੀਂ ਤੇਰੇ ਪਿਓ ਦਾ ਭੋਗ ਪਾ ਕੇ ਚੱਲੀ ਹੈ ਅਤੇ ਮੈਂ ਤੇਰੇ ਵਾਸਤੇ ਕੁਝ ਨਹੀਂ ਰਿਹਾ। ਮੈਂ ਤੇਰਾ ਭਲਾ ਚਾਹੁੰਦਾ ਹਾਂ, ਤੇਰਾ ਕੋਈ ਦੁਸ਼ਮਣ ਨਹੀਂ ਹਾਂ। ਤੇਰਾ ਵਿਆਹ ਜਿਹੜਾ ਹੈ ਉੱਚੇ ਖਾਨਦਾਨ ਦੇ ਵਿੱਚ ਕਰਨਾ ਹੈ, ਕਿਉਂਕਿ ਤੂੰ ਖੁਸ਼ ਰਵੇਂ ਅਤੇ ਤੇਰੇ ਨਾਲ ਮੇਰਾ ਵੀ ਰੁਤਬਾ ਉੱਚਾ ਹੋਵੇ। ਕਿਹੜੇ ਪਿਓ ਦਾ ਸੁਪਨਾ ਨਹੀਂ ਹੁੰਦਾ ਵੀ ਉਸ ਦੀ ਧੀ ਜਿਹੜੀ ਹੈ ਰਾਣੀਆਂ ਦੇ ਵਾਂਗ ਰਹੇ? ਸਾਡੇ ਕੋਲ ਕਿਹੜੀ ਕਮੀ ਹੈ, ਦੱਸ ਤਾਂ ਸਹੀ। ਹੁਣ ਏਡੇ ਵੱਡੇ ਮਹਿਲ ਨੂੰ ਛੱਡ ਕੇ ਤੂੰ ਉਸ ਝੁੱਗੀ ਦੇ ਵਿੱਚ ਜਾਵੇਂਗੀ, ਇਹ ਠੀਕ ਨਹੀਂ ਹੈ। ਉਹ ਭਲਾ ਆਪ ਕਮਾਉਂਦਾ ਹੈ, ਆਪ ਮਿਹਨਤ ਕਰਦਾ ਹੈ, ਲੇਕਿਨ ਭਲਾ ਸਾਰੀ ਉਮਰ ਵੀ ਮਿਹਨਤ ਕਰੇਗਾ ਨਾ, ਉਸ ਕੋਲੋਂ ਆਪਣੀ ਜਿੰਨੀ ਜ਼ਮੀਨ ਤਾਂ ਛੱਡੋ, ਆਪਣੇ ਤੋਂ ਅੱਧੀ ਵੀ ਨਹੀਂ ਬਣਨੀ। ਇਹ ਠੀਕ ਨਹੀਂ ਹੈ ਧੀਏ, ਮੰਨ ਜਾ, ਇਹ ਜਿਹੜੀ ਗੱਲਾਂ ਹਨ ਇਹ ਬਿਲਕੁਲ ਠੀਕ ਨਹੀਂ ਹੈ। ਬਾਕੀ ਜੇ ਤੂੰ ਕਰਨਾ ਚਾਹੁੰਦੀ ਹੈ ਤਾਂ ਜਾ, ਅੱਜ ਤੋਂ ਮੈਂ ਤੇਰੇ ਲਈ ਮਰ ਗਿਆ। ਕਿਰਨਦੀਪ ਦਾ ਦਿਲ ਲੱਖਾਂ ਟੁਕੜਿਆਂ ਦੇ ਵਿੱਚ ਟੁੱਟ ਗਿਆ। ਉਸਨੇ ਇੱਕ ਪਾਸੇ ਆਪਣੇ ਪਿਤਾ ਦੇ ਹੰਕਾਰ, ਦੂਜੇ ਪਾਸੇ ਆਪਣੇ ਸੱਚੇ ਪਿਆਰ ਨੂੰ ਤੱਕੜੀ ਦੇ ਵਿੱਚ ਤੋਲਿਆ। ਉਸਨੇ ਪਿਆਰ ਦੇ ਪਲੜੇ ਨੂੰ ਭਾਰੀ ਸਮਝਿਆ। ਉਸਨੇ ਸੋਚਿਆ, ਦੂਰ ਤਾਂ ਜਾਣਾ ਹੈ, ਪਿਤਾ ਦਾ ਘਰ ਤਾਂ ਛੱਡਣਾ ਪੈਣਾ ਹੈ, ਕਿਉਂ ਨਾ ਇਸ ਤਰ੍ਹਾਂ ਛੱਡਿਆ ਜਾਵੇ, ਇਸ ਨਾਲ ਮੈਂ ਖੁਸ਼ ਰਹਾਂਗੀ। ਲੇਕਿਨ ਸ਼ਾਇਦ ਉਸ ਦਾ ਇਹ ਫੈਸਲਾ ਕਿਤੇ ਅੱਗੇ ਜਾ ਕੇ ਉਸ ਨੂੰ ਦੁੱਖ ਦੇਣ ਵਾਲਾ ਸੀ। ਉਸਨੇ ਆਪਣਾ ਸਭ ਕੁਝ, ਆਪਣੀ ਸ਼ਾਹੀ ਜ਼ਿੰਦਗੀ, ਆਪਣੀ ਪਛਾਣ ਸਭ ਕੁਝ ਛੱਡ ਕੇ ਉਸੇ ਰਾਤ ਸੁਖਵਿੰਦਰ ਨਾਲ ਭੱਜ ਕੇ ਅਤੇ ਇੱਕ ਛੋਟੇ ਜਿਹੇ ਘਰ ਦੇ ਵਿੱਚ ਪਨਾਹ ਲਈ ਅਤੇ ਕੁਝ ਦਿਨਾਂ ਬਾਅਦ ਉਹਨਾਂ ਨੇ ਕੋਰਟ ਮੈਰਿਜ ਕਰਵਾ ਲਈ। ਸ਼ੁਰੂਆਤੀ ਸਾਲ ਕਿਸੇ ਸੁਪਨੇ ਵਾਂਗ ਸਨ। ਦੋਵਾਂ ਦਾ ਵਿਆਹ ਹੋ ਚੁੱਕਿਆ ਸੀ। ਦੋਵੇਂ ਆਪਣੀ ਉਹ ਜ਼ਿੰਦਗੀ ਜੀ ਰਹੇ ਸਨ ਜਿਨ੍ਹਾਂ ਦੇ ਕਦੇ ਉਹਨਾਂ ਨੇ ਸੁਪਨੇ ਲਏ ਸਨ। ਉਧਰ ਬਲਵਿੰਦਰ ਸਿੰਘ ਵਿਚਾਰੇ ਦਾ ਮਰਨ ਹੋ ਚੁੱਕਿਆ ਸੀ। ਉਸ ਦੀ ਸਰਪੰਚੀ, ਉਸ ਦਾ ਰੁਤਬਾ, ਉਸ ਦਾ ਹੰਕਾਰ ਸਭ ਉਸ ਦੇ ਹੱਥੋਂ ਜਾ ਰਿਹਾ ਸੀ। ਪਿੰਡ ਦੇ ਵਿੱਚ ਉਸ ਦੀਆਂ ਗੱਲਾਂ ਹੋਈਆਂ, ਉਹ ਕੀ ਫਾਇਦਾ ਇੰਨੇ ਪੈਸੇ ਦਾ ਜੇਕਰ ਆਪਣੀ ਧੀ ਹੀ ਕੰਟਰੋਲ ਨਾ ਹੋਈ। ਆਹ ਦੇਖ ਲਓ ਰੱਬ ਦੇ ਰੰਗ, ਸਾਰੀ ਉਮਰ ਇੰਨੀ ਮਿਹਨਤ ਕੀਤੀ, ਇੰਨਾ ਧਨ ਕਮਾਇਆ, ਇਹੋ ਜਿਹੇ ਦੇ ਵੀ ਜਿਹੜੀ ਧੀ ਹੈ ਉਹ ਮਕੈਨਿਕ ਦੇ ਨਾਲ ਚਲੀ ਗਈ। ਆਹ ਦੇਖ ਲਓ, ਉੱਥੋਂ ਹੈ ਇਸ ਤੇ ਇਹੋ ਜਿਹੇ ਪਿਓ ਤੇ ਇਹੋ ਜਿਹੀਆਂ ਗੱਲਾਂ ਕਰਦੇ ਹਨ, ਲੋਕ ਗੱਲਾਂ ਬਣਾਉਂਦੇ ਹਨ। ਉਸ ਦਾ ਪੰਚਾਇਤ ਦੇ ਵਿੱਚ ਜਾਣਾ ਬੜਾ ਮੁਸ਼ਕਲ ਹੋ ਗਿਆ, ਜਿੱਥੇ ਕਦੇ ਉਸ ਕੋਲੋਂ ਪਿੰਡ ਦੇ ਵਿੱਚ ਗੇੜਾ ਕੱਢੇ ਤੋਂ ਬਿਨਾਂ ਰਿਹਾ ਨਹੀਂ ਜਾਂਦਾ ਸੀ। ਹੁਣ ਅੰਦਰੋਂ ਅੰਦਰੀ ਘੁੱਟਣ ਲੱਗਾ। ਉਸ ਨੂੰ ਅਹਿਸਾਸ ਹੋਣ ਲੱਗਾ ਵੀ ਲੋਕ ਉਸ ਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ। ਜਦੋਂ ਕੋਈ ਕਿਰਨਦੀਪ ਬਾਰੇ ਉਸ ਨੂੰ ਪੁੱਛਦਾ, ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ। ਉਹ ਆਪਣੇ ਆਪੇ ਤੋਂ ਬਾਹਰ ਹੋ ਜਾਂਦਾ ਸੀ। ਉਸ ਨੂੰ ਸਮਝ ਨਹੀਂ ਆਉਂਦਾ ਸੀ ਮੈਂ ਕੀ ਬੋਲ ਰਿਹਾ ਹਾਂ ਅਤੇ ਇਸ ਦਾ ਅੰਜਾਮ ਕੀ ਨਿਕਲੇਗਾ। ਇਸ ਘਟਨਾ ਨੇ ਉਸ ਨੂੰ ਕਮਲਾ ਕਰ ਦਿੱਤਾ। ਵਿਚਾਰਾ ਕੰਧਾਂ ਦੇ ਵਿੱਚ ਸਿਰ ਮਾਰਦਾ, ਰੋਂਦਾ, ਆਪਣੇ ਆਪ ਨੂੰ ਕੋਸਦਾ, ਲੇਕਿਨ ਹੁਣ ਕਰ ਕੀ ਸਕਦਾ ਸੀ? ਜੋ ਕੁਝ ਹੋਣਾ ਸੀ ਉਹ ਹੋ ਚੁੱਕਿਆ ਹੈ। ਉਸ ਦੇ ਹੱਥੋਂ ਸਾਰਾ ਕੁਝ ਬਾਹਰ ਨਿਕਲ ਚੁੱਕਿਆ ਹੈ। ਉਧਰ ਸੁਖਵਿੰਦਰ ਦੀ ਦਿਨ ਰਾਤ ਦੀ ਮਿਹਨਤ ਰੰਗ ਲਿਆਈ ਅਤੇ ਉਸ ਦੀ ਵਰਕਸ਼ਾਪ ਤਰੱਕੀ ਦੀਆਂ ਪੌੜੀਆਂ ਚੜ੍ਹਨ ਲੱਗੀ। ਉਹਨਾਂ ਨੇ ਕਿਰਾਏ ਦਾ ਘਰ ਛੱਡ ਕੇ ਆਪਣਾ ਇੱਕ ਛੋਟਾ ਪਰ ਬੜਾ ਸੋਹਣਾ ਘਰ ਬਣਾ ਲਿਆ, ਜਿਸ ਦੀ ਹਰ ਇੱਕ ਇੱਟ ਉਹਨਾਂ ਨੇ ਆਪਣੇ ਪਿਆਰ ਅਤੇ ਮਿਹਨਤ ਨਾਲ ਜੋੜੀ। ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਉਦੋਂ ਆਈ ਜਦੋਂ ਉਹਨਾਂ ਦੇ ਘਰ ਪੁੱਤਰ ਸੁਖਮਨ ਨੇ ਜਨਮ ਲਿਆ। ਕਿਰਨਦੀਪ ਨੂੰ ਲੱਗਦਾ ਸੀ ਵੀ ਉਸਨੇ ਆਪਣਾ ਸਵਰਗ ਲੱਭ ਲਿਆ ਹੈ, ਜਿੱਥੇ ਪੈਸੇ ਦੀ ਚਮਕ ਭਲਾ ਘੱਟ ਹੈ, ਲੇਕਿਨ ਪਿਆਰ ਦੀ ਅਸਲੀ ਨਿੱਘ ਜਿਹੜੀ ਹੈ ਇਹ ਬਥੇਰੀ ਹੈ, ਇੱਥੇ ਬਹੁਤ ਹੈ। ਅਤੇ ਉਹ ਹੁਣ ਆਪਣੀ ਜ਼ਿੰਦਗੀ ਵਧੀਆ ਕੱਟ ਰਹੀ ਸੀ। ਉਸ ਨੂੰ ਕੋਈ ਦਿਨ ਅਜਿਹਾ ਨਹੀਂ ਲੱਗਦਾ ਵੀ ਮੈਂ ਜ਼ਿੰਦਗੀ ਕੱਟ ਰਹੀ ਹਾਂ। ਹਰ ਪਲ ਜਿਉਂਦੀ ਸੀ, ਹਰ ਪਲ ਜਿਹੜਾ ਹੈ ਉਸ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਉਂਦਾ। ਲੇਕਿਨ ਕਈ ਵਾਰ ਕਹਿੰਦੇ ਹਨ ਨਾ, ਜਦੋਂ ਸਾਰਾ ਕੁਝ ਚੰਗਾ ਚੱਲ ਰਿਹਾ ਹੋਵੇ, ਮਾੜਾ ਸਮਾਂ ਆਉਣ ਵਾਲਾ ਹੁੰਦਾ ਹੈ। ਚੰਗੀ ਧੁੱਪ ਦੇ ਕੋਲ ਹੀ ਚੰਗੀ ਅਤੇ ਗੂੜ੍ਹੀ ਛਾਂ ਵੀ ਹੁੰਦੀ ਹੈ। ਇਹੋ ਜਿਹਾ ਹੀ ਹੋਣ ਵਾਲਾ ਸੀ। ਉਹਨਾਂ ਦੀ ਕਿਸਮਤ ਜਿਹੜੀ ਹੈ ਉਹ ਪਲਟਣੀ ਸ਼ੁਰੂ ਕਰ ਦਿੰਦੀ ਹੈ। ਉਹਨਾਂ ਦੀ ਕਿਸਮਤ ਨੂੰ ਇੱਕ ਖੁਸ਼ੀ ਜਿਹੜੀ ਸੀ ਮਨਜ਼ੂਰ ਨਹੀਂ ਸੀ। ਉਧਰ ਬਲਵਿੰਦਰ ਸਿੰਘ ਵਿਚਾਰਾ ਇਸ ਸਦਮੇ ਤੋਂ ਥੋੜਾ ਬਾਹਰ ਆ ਚੁੱਕਿਆ ਸੀ। ਹੁਣ ਉਸਨੇ ਦੁਬਾਰਾ ਲੋਕਾਂ ਦੇ ਮਸਲਿਆਂ ਦੇ ਵਿੱਚ ਪੰਚਾਇਤ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਲੇਕਿਨ ਇੱਧਰ ਇੱਕ ਕਾਲੀ ਰਾਤ ਜਦੋਂ ਸਾਰਾ ਸ਼ਹਿਰ ਸੌਂ ਰਿਹਾ ਸੀ, ਸੁਖਵਿੰਦਰ ਦੀ ਵਰਕਸ਼ਾਪ ਦੇ ਵਿੱਚ ਸ਼ਾਰਟ ਸਰਕਟ ਦੇ ਕਾਰਨ ਭਿਆਨਕ ਅੱਗ ਲੱਗ ਗਈ। ਜਦੋਂ ਤੱਕ ਫਾਇਰ ਬ੍ਰਿਗੇਡ ਪਹੁੰਚੀ, ਸਾਰਾ ਕੁਝ ਸੜ ਕੇ ਸਵਾਹ ਚੁੱਕਿਆ ਸੀ। ਮਸ਼ੀਨਾਂ, ਕੱਚਾ ਮਾਲ, ਤਿਆਰ ਸਮਾਨ ਅਤੇ ਉਹਨਾਂ ਦੇ ਸਾਰੇ ਸੁਪਨੇ ਉਸ ਅੱਗ ਦੀ ਭੇਂਟ ਚੜ੍ਹ ਗਏ। ਇਹ ਹਾਦਸਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਤਬਾਹੀ ਦਾ ਤੂਫਾਨ ਲੈ ਕੇ ਆਇਆ। ਬੀਮਾ ਨਾ ਹੋਣ ਕਾਰਨ ਉਹਨਾਂ ਨੂੰ ਇੱਕ ਪੈਸੇ ਦਾ ਮੁਆਵਜ਼ਾ ਨਾ ਮਿਲਿਆ। ਜਿਨ੍ਹਾਂ ਲੋਕਾਂ ਦਾ ਵੀ ਉਹਨਾਂ ਨੇ ਕਰਜ਼ਾ ਦੇਣਾ ਸੀ, ਉਹ ਦਰਵਾਜ਼ੇ ਤੇ ਖੜੇ ਹੋਏ ਆਪਣਾ ਕਰਜ਼ਾ ਮੰਗ ਰਹੇ ਸਨ। ਆਪਣਾ ਪਿਆਰਾ ਘਰ ਵੇਚ ਕੇ ਉਹਨਾਂ ਨੇ ਕੁਝ ਕਰਜ਼ਾ ਉਤਾਰਿਆ, ਫਿਰ ਵੀ ਸੜਕ ਤੇ ਆ ਗਏ, ਕਿਉਂਕਿ ਲੋਨ ਬਹੁਤ ਹੈ ਸਿਰ ਤੇ ਅਤੇ ਕਈ ਲੋਕ ਜਿਹੜੇ ਹਨ ਉਹ ਘਰਾਂ ਤੱਕ ਗੇੜੇ ਮਾਰਦੇ ਹਨ, ਜਿੱਥੇ ਵੀ ਜਾਂਦੇ ਹਨ ਮਗਰ ਪੈ ਜਾਂਦੇ ਹਨ। ਉਹ ਵੀ ਵਿਚਾਰੇ ਕੀ ਕਰਨ, ਉਹਨਾਂ ਨੇ ਆਪਣੇ ਪੈਸੇ ਲੈਣੇ ਹਨ, ਲੇਕਿਨ ਇਹ ਵੀ ਬਿਲਕੁਲ ਮਜਬੂਰ ਹਨ। ਉਹਨਾਂ ਨੂੰ ਸ਼ਹਿਰ ਦੇ ਬਾਹਰ-ਬਾਹਰ ਇੱਕ ਕੱਚੀ ਬਸਤੀ ਦੇ ਵਿੱਚ ਰਹਿਣਾ ਪਿਆ। ਸੁਖਵਿੰਦਰ ਇਸ ਸਦਮੇ ਨੂੰ ਬਰਦਾਸ਼ਤ ਨਾ ਕਰ ਸਕਿਆ। ਉਹ ਅੰਦਰੋਂ ਟੁੱਟ ਗਿਆ ਸੀ। ਉਹ ਦਿਨ ਰਾਤ ਕੰਮ ਲੱਭਦਾ, ਪਰ ਨਿਰਾਸ਼ਾ ਉਸ ਨੂੰ ਇੱਕ ਕੀੜੇ ਵਾਂਗ ਖਾ ਰਹੀ ਸੀ। ਇੱਕ ਸ਼ਾਮ ਜਦੋਂ ਉਹ ਕੰਮ ਤੋਂ ਨਿਰਾਸ਼ ਹੋ ਕੇ ਵਾਪਸ ਆ ਰਿਹਾ ਸੀ, ਤਾਂ ਇੱਕ ਤੇਜ਼ ਰਫ਼ਤਾਰ ਟਰੱਕ ਨੇ ਉਸ ਨੂੰ ਟੱਕਰ ਮਾਰ ਦਿੱਤੀ ਅਤੇ ਉਹ ਹਮੇਸ਼ਾ ਲਈ ਕਿਰਨਦੀਪ ਅਤੇ ਛੋਟੇ ਸੁਖਮਨ ਨੂੰ ਇਸ ਬੇਰਹਿਮ ਦੁਨੀਆ ਦੇ ਵਿੱਚ ਇਕੱਲਾ ਛੱਡ ਗਿਆ। ਹੁਣ ਕਿਰਨਦੀਪ ਦੀ ਦੁਨੀਆ ਵਿੱਚ ਸਿਰਫ ਹਨੇਰਾ ਸੀ। ਉਸ ਦਾ ਘਰਵਾਲਾ ਦੁਨੀਆ ਤੋਂ ਜਾ ਚੁੱਕਾ ਸੀ, ਕੋਲ ਕੋਈ ਵੀ ਪੈਸਾ ਨਹੀਂ ਹੈ ਅਤੇ ਇੱਕ ਛੋਟਾ ਬੱਚਾ ਉਸ ਦੀ ਗੋਦੀ ਦੇ ਵਿੱਚ ਹੈ, ਜਿਸ ਦੀਆਂ ਜ਼ਿੰਮੇਵਾਰੀਆਂ ਉਸ ਦੇ ਸਿਰ ਤੇ ਹੈ, ਜਿਸ ਨੂੰ ਉਸਨੇ ਪੜ੍ਹਾਉਣਾ ਲਿਖਾਉਣਾ ਤਾਂ ਦੂਰ ਦੀ ਗੱਲ, ਖਾਣ ਦੇ ਲਾਲੇ ਹਨ। ਇੱਥੇ ਸਿਰਫ ਹਨੇਰਾ ਹੀ ਹਨੇਰਾ ਹੈ। ਉਸ ਦੇ ਸਿਰ ਤੇ ਛੱਤ ਨਹੀਂ ਸੀ ਅਤੇ ਬੱਚਾ ਜਿਹੜਾ ਹੈ ਵਾਰ-ਵਾਰ ਭੁੱਖ ਦੇ ਕਾਰਨ ਰੋਂਦਾ ਹੈ। ਉਸ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਉਸ ਦਾ ਪਿਤਾ ਵਾਪਸ ਆਵੇਗਾ ਜਾਂ ਨਹੀਂ। ਉਸਨੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਬਰਤਨ ਮਾਂਜੇ, ਝਾੜੂ ਪੋਚਾ ਤੱਕ ਕੀਤਾ, ਪਰ ਜੋ ਪੈਸੇ ਮਿਲਦੇ ਉਸ ਨਾਲ ਸਿਰਫ ਦੋ ਵਕਤ ਦੀ ਰੋਟੀ ਹੀ ਮਿਲਦੀ, ਹੋਰ ਬਾਕੀ ਜ਼ਰੂਰਤਾਂ ਤਾਂ ਪਾਸੇ ਰਹਿ ਜਾਂਦੀਆਂ। ਕਈ ਮਹੀਨਿਆਂ ਦੇ ਬੇਅੰਤ ਸੰਘਰਸ਼ ਤੋਂ ਬਾਅਦ ਜਿੱਥੇ ਉਸਨੇ ਲੋਕਾਂ ਦੇ ਤਾਨੇ ਸਹੇ, ਲੋਕਾਂ ਦੀਆਂ ਗੰਦੀਆਂ ਨਜ਼ਰਾਂ ਤੋਂ ਬਚੇ ਅਤੇ ਆਪਣੇ ਆਪ ਨੂੰ ਬੜੀ ਮੁਸ਼ਕਲ ਨਾਲ ਸੰਭਾਲਿਆ। ਇੱਕ ਦਿਨ ਜਦੋਂ ਸੁਖਮਨ ਨੂੰ ਤੇਜ਼ ਬੁਖਾਰ ਸੀ, ਉਹ ਬੁਖਾਰ ਦੇ ਨਾਲ ਤਪ ਰਿਹਾ ਸੀ ਅਤੇ ਉਸ ਕੋਲ ਡਾਕਟਰ ਕੋਲ ਲਿਜਾਣ ਲਈ ਜਾਂ ਦਵਾਈ ਤੱਕ ਦੇ ਪੈਸੇ ਨਹੀਂ ਸਨ, ਤਾਂ ਉਸਨੇ ਆਪਣਾ ਸਾਰਾ ਸਵੈਮਾਨ ਛੱਡ ਆਪਣੇ ਪਿਤਾ ਬਲਵਿੰਦਰ ਸਿੰਘ ਨੂੰ ਫੋਨ ਕਰਨ ਦਾ ਫੈਸਲਾ ਕਰਿਆ। ਉਸ ਦੇ ਦਿਲ ਦੇ ਕਿਸੇ ਕੋਨੇ ਦੇ ਵਿੱਚ ਇੱਕ ਛੋਟੀ ਜਿਹੀ ਮਰੀ ਹੋਈ ਉਮੀਦ ਸੀ, ਸ਼ਾਇਦ ਸਾਲਾਂ ਬਾਅਦ ਉਸ ਦੇ ਪਿਤਾ ਦਾ ਦਿਲ ਪਿਘਲ ਜਾਵੇਗਾ। ਉਸਨੇ ਕੰਬਦੇ ਹੋਏ ਹੱਥਾਂ ਨਾਲ ਨੰਬਰ ਮਿਲਾਇਆ। ਕਈ ਘੰਟਿਆਂ ਤੋਂ ਬਾਅਦ ਬਲਵਿੰਦਰ ਸਿੰਘ ਨੇ ਉਸ ਅਣਜਾਣੇ ਨੰਬਰ ਤੋਂ ਫੋਨ ਚੁੱਕਿਆ। ਉਸ ਦੀ ਆਵਾਜ਼ ਵਿੱਚ ਉਹੀ ਪੁਰਾਣਾ ਰੋਅਬ ਸੀ। ਕਿਰਨਦੀਪ ਰੋਂਦੀ ਹੋਈ ਟੁੱਟੇ ਹੋਏ ਸ਼ਬਦਾਂ ਵਿੱਚ ਬੋਲੀ, ਪਾਪਾ, ਮੈਂ ਕਿਰਨਦੀਪ ਬੋਲ ਰਹੀ ਹਾਂ। ਪਾਪਾ, ਮੈਂ ਬਹੁਤ ਵੱਡੀ ਮੁਸੀਬਤ ਦੇ ਵਿੱਚ ਹਾਂ। ਸੁਖਵਿੰਦਰ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਮੇਰਾ ਬੇਟਾ, ਤੁਹਾਡਾ ਦੋਹਤਾ ਬੜਾ ਬਿਮਾਰ ਹੈ, ਬਹੁਤ ਤੇਜ਼ ਬੁਖਾਰ ਹੈ। ਮੇਰੇ ਕੋਲ ਡਾਕਟਰ ਕੋਲ ਲਿਜਾਣ ਦੇ ਪੈਸੇ ਨਹੀਂ ਹਨ। ਮੈਂ ਬਹੁਤ ਗਰੀਬ ਹੋ ਚੁੱਕੀ ਹਾਂ। ਮੈਨੂੰ ਤੁਹਾਡੀ ਮਦਦ ਦੀ ਸਖਤ ਲੋੜ ਹੈ, ਨਹੀਂ ਤਾਂ ਤੁਹਾਡਾ ਦੋਹਤਾ ਇਸ ਦੁਨੀਆ ਤੋਂ ਚਲਾ ਜਾਵੇਗਾ। ਮੈਂ ਵੀ ਇਸ ਤੋਂ ਬਾਅਦ ਇਸ ਦੁਨੀਆ ਨੂੰ ਅਲਵਿਦਾ ਕਹਿ ਦਾਂਗੀ। ਬਸ ਆਖਰੀ ਵਾਰ ਮੇਰੀ ਮਦਦ ਕਰ ਦਿਓ। ਇਸ ਆਪਣੇ ਦੋਹਤੇ ਨੂੰ ਆਪਣੇ ਕੋਲ ਰੱਖ ਲਓ, ਇਸ ਨੂੰ ਦਵਾਈ ਦਵਾਓ, ਇਸ ਦਾ ਇਲਾਜ ਕਰਾਓ। ਬਸ ਆਖਰੀ ਵਾਰ ਮੇਰੀ ਇੱਕ ਮਦਦ ਕਰ ਦਿਓ। ਜੋ ਵੀ ਪਿਆਰ ਤੁਸੀਂ ਮੈਨੂੰ ਕੀਤਾ, ਜੇਕਰ ਤੁਸੀਂ ਥੋੜਾ ਬਹੁਤ ਵੀ ਅਜੇ ਵੀ ਕਰਦੇ ਹੋ ਤਾਂ ਇੱਕ ਵਾਰ ਬਸ ਮੇਰੀ ਮਦਦ ਕਰ ਦਿਓ। ਦੂਜੇ ਪਾਸੇ ਜੋ ਆਵਾਜ਼ ਆਈ ਉਹ ਕਿਸੇ ਪਿਤਾ ਦੀ ਨਹੀਂ ਸੀ, ਸਗੋਂ ਇੱਕ ਪੱਥਰ ਦੀ ਸੀ ਜੋ ਬਰਫ਼ ਵਾਂਗ ਠੰਡਾ ਸੀ। ਬਲਵਿੰਦਰ ਸਿੰਘ ਨੇ ਕਿਹਾ, ਕੌਣ ਕਿਰਨਦੀਪ? ਮੇਰੀ ਤਾਂ ਕੋਈ ਧੀ ਨਹੀਂ ਹੈ। ਉਹ ਤਾਂ ਮੇਰੇ ਲਈ ਉਸੇ ਦਿਨ ਮਰ ਗਈ ਸੀ ਜਿਸ ਦਿਨ ਉਸਨੇ ਮੇਰੀ ਪੱਗ ਨੂੰ ਆਪਣੇ ਪੈਰਾਂ ਹੇਠ ਰੋਲਿਆ ਸੀ। ਮੈਂ ਕਿਸੇ ਭਿਖਾਰਨ ਦੀ ਮਦਦ ਨਹੀਂ ਕਰਦਾ। ਅੱਜ ਤੋਂ ਬਾਅਦ ਮੈਨੂੰ ਫੋਨ ਕਰਨ ਦੀ ਹਿੰਮਤ ਨਾ ਕਰੀਂ। ਇਹ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਇਧਰੋਂ ਕਿਰਨਦੀਪ ਜਿਹੜੀ ਹੈ ਉਸ ਦੀ ਆਖਰੀ ਉਮੀਦ ਵੀ ਤਬਾਹ ਹੋ ਗਈ। ਉਸ ਦੀ ਆਖਰੀ ਕਿਰਨ ਉਹ ਬੁਝ ਗਈ। ਉਸ ਨੂੰ ਅਹਿਸਾਸ ਹੋ ਗਿਆ ਉਹ ਸੱਚਮੁੱਚ ਆਪਣੇ ਪਿਤਾ ਲਈ ਮਰ ਚੁੱਕੀ ਹੈ। ਉਸ ਦਿਨ ਉਸਨੇ ਫੈਸਲਾ ਕੀਤਾ ਵੀ ਉਹ ਜੀਵੇਗੀ, ਪਰ ਸਿਰਫ ਆਪਣੇ ਬੇਟੇ ਲਈ। ਉਹ ਭਾਵੇਂ ਭੀਖ ਮੰਗੇਗੀ, ਪਰ ਕਦੇ ਉਸ ਪੱਥਰ ਦਿਲ ਇਨਸਾਨ ਅੱਗੇ ਹੱਥ ਨਹੀਂ ਫੈਲਾਵੇਗੀ। ਉਹ ਵੀ ਬਿਲਕੁਲ ਆਪਣੀ ਜਗ੍ਹਾ ਸਹੀ ਸੀ। ਇੱਧਰ ਬਲਵਿੰਦਰ ਸਿੰਘ ਬਿਲਕੁਲ ਪੱਥਰ ਹੋ ਚੁੱਕਿਆ ਸੀ। ਉਸ ਨੂੰ ਨਹੀਂ ਅਹਿਸਾਸ ਵੀ ਅਗਲਾ ਕਿਹੜੀ ਜ਼ਿੰਦਗੀ ਵਿੱਚ ਗੁਜ਼ਰ ਰਿਹਾ ਹੈ। ਹਾਲਾਂਕਿ ਉਸ ਦੇ ਨਾਲ ਵੀ ਬਹੁਤ ਮਾੜਾ ਹੋਇਆ। ਉਹ ਜਿਹੜਾ ਹੈ ਆਪਣੀ ਧੀ ਦੇ ਕਾਰਨ ਪਿੰਡ ਦੇ ਵਿੱਚ ਮੂੰਹ ਦਿਖਾਉਣ ਦੇ ਲਾਇਕ ਨਹੀਂ ਸੀ। ਹੁਣ ਜਿੱਥੇ ਵੀ ਜਾਂਦਾ ਉਸ ਦੀ ਇੱਜ਼ਤ ਜਿਹੜੀ ਹੈ ਪੈਰਾਂ ਦੇ ਵਿੱਚ ਰੁਲਦੀ। ਲੇਕਿਨ ਇੱਥੇ ਜਿਹੜਾ ਹੈ ਕਿਸਮਤ ਅੱਗੇ ਕਿਸ ਦਾ ਜ਼ੋਰ ਚੱਲਦਾ ਹੈ। ਚਲੋ ਸਮਾਂ ਬੀਤਦਾ ਹੈ, ਉਹ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਜਾ ਕੇ ਜੋ ਵੀ ਉਸ ਨੂੰ ਛੋਟੇ-ਮੋਟੇ ਕੰਮ ਮਿਲਦੇ ਹਨ, ਸੀਰੀ ਦਾ ਜਾਂ ਕਿਸੇ ਘਰ ਨੌਕਰਾਣੀ ਦਾ ਜਾਂ ਕੋਈ ਵੀ ਹੋਰ ਕੰਮ ਜੋ ਉਸ ਨੂੰ ਠੀਕ ਲੱਗਦਾ ਸੀ, ਉਹ ਕਰ ਲੈਂਦੀ ਸੀ। ਆਪਣੇ ਬੱਚੇ ਨੂੰ ਪਾਲਦੀ ਹੈ, ਸਰਕਾਰੀ ਹਸਪਤਾਲਾਂ ਦੇ ਵਿੱਚ ਉਸ ਨੂੰ ਦਵਾਈ ਦਵਾਉਂਦੀ ਹੈ। ਉਹ ਹੌਲੀ-ਹੌਲੀ ਠੀਕ ਹੋਣ ਲੱਗਦਾ ਹੈ ਅਤੇ ਇੱਕ ਦਿਨ ਬਿਲਕੁਲ ਤੰਦਰੁਸਤ ਹੋ ਜਾਂਦਾ ਹੈ। ਵਿਚਾਰੀ ਬੜੀ ਮਜਬੂਰ ਸੀ। ਉਹ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਫਤਿਹਪੁਰ ਦੇ ਵਿੱਚ ਰਹਿੰਦੀ ਹੈ। ਉੱਥੇ ਉਸਨੇ ਆਪਣਾ ਇੱਕ ਛੋਟਾ ਜਿਹਾ ਘਰ ਬਣਾਇਆ, ਜਿਸ ਦੀ ਛੱਤ ਜਿਹੜੀ ਸੀ ਕਾਨਿਆਂ ਦੀ ਸੀ ਅਤੇ ਬੜੀ ਮੁਸ਼ਕਲ ਦੇ ਨਾਲ ਅਤੇ ਲੋਕਾਂ ਦੀ ਮਦਦ ਨਾਲ, ਲੋਕਾਂ ਦੇ ਤਰਸ ਦੇ ਨਾਲ ਉਸਨੇ ਉਸ ਘਰ ਨੂੰ ਖੜਾ ਕੀਤਾ ਸੀ ਅਤੇ ਹੁਣ ਉੱਥੇ ਹੀ ਕੰਮ ਕਰਦੀ ਸੀ। ਪਿੰਡ ਦੇ ਵਿੱਚ ਨੌਕਰਾਣੀ ਬਣ ਕੇ ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚਾ ਕਰਦੀ। ਐਸੇ ਤਰ੍ਹਾਂ ਉਸ ਦੀ ਜ਼ਿੰਦਗੀ ਬੜੀ ਵਧੀਆ ਬੀਤ ਰਹੀ ਸੀ। ਲੇਕਿਨ ਕਹਿੰਦੇ ਹਨ ਨਾ, ਕਈ ਵਾਰ ਰੱਬ ਵੀ ਕਿਸਮਤ ਜਿਹੜੀ ਹੈ ਕਾਲੇ ਅਕਸ਼ਰਾਂ ਨਾਲ ਲਿਖ ਦਿੰਦਾ ਹੈ, ਕਈ ਵਾਰ ਰੱਬ ਵੀ ਜਿਹੜਾ ਹੈ ਬਦਲੇ ਲੈਂਦਾ ਹੈ। ਸ਼ਾਇਦ ਉਸ ਦੀ ਕਿਸਮਤ ਵੀ ਇਹੋ ਜਿਹੀ ਸੀ। ਪਹਿਲਾਂ ਇੰਨਾ ਸਭ ਕੁਝ ਹੋਣ ਤੋਂ ਬਾਅਦ ਹੁਣ ਉਸ ਪਿੰਡ ਦੇ ਵਿੱਚ ਹੜ੍ਹ ਆ ਜਾਂਦੇ ਹਨ। ਉਸ ਦਾ ਜਿਹੜਾ ਛੋਟਾ ਜਿਹਾ ਘਰ ਸੀ, ਦੋ ਕਮਰਿਆਂ ਵਾਲਾ ਘਰ, ਜਿਸ ਦੇ ਵਿੱਚ ਥੋੜਾ ਬਹੁਤਾ ਸਮਾਨ ਸੀ, ਉਹ ਸਾਰਾ ਕੁਝ ਹੜ੍ਹਾਂ ਦੇ ਵਿੱਚ ਰੁੜ ਜਾਂਦਾ ਹੈ। ਕਾਨਿਆਂ ਵਾਲੀ ਛੱਤ ਜਿਹੜੀ ਹੈ ਜ਼ਮੀਨ ਤੇ ਡਿੱਗ ਜਾਂਦੀ ਹੈ। ਉਹ ਆਪਣੀ ਅਤੇ ਆਪਣੇ ਬੱਚੇ ਦੀ ਬੜੀ ਮੁਸ਼ਕਲ ਨਾਲ ਜਾਨ ਬਚਾਉਂਦੀ ਹੈ। ਉਸ ਦੀਆਂ ਜਿਹੜੀਆਂ ਥੋੜੀਆਂ ਬਹੁਤ ਬੱਕਰੀਆਂ ਸਨ ਜੋ ਕਿ ਉਸਨੇ ਇੱਥੇ ਪਾਲ ਰੱਖੀਆਂ ਸਨ, ਉਹ ਵੀ ਪਾਣੀ ਦੇ ਵਿੱਚ ਵਹਿ ਜਾਂਦੀਆਂ ਹਨ ਅਤੇ ਜਿਹੜੇ ਕੁੱਕੜ ਸਨ ਜੋ ਉਸਨੇ ਘਰ ਦੇ ਵਿੱਚ ਰੱਖ ਰੱਖੇ ਸਨ, ਉਹਨਾਂ ਦਾ ਵੀ ਕੋਈ ਅਤਾ ਪਤਾ ਨਹੀਂ ਲੱਭਦਾ। ਇੱਥੇ ਜਾਨਵਰਾਂ ਦੀ ਕੀ ਕੋਈ ਸਮਾਨ ਤੱਕ ਨਹੀਂ ਲੱਭਦਾ। ਘਰ ਦਾ ਸਾਰਾ ਸਮਾਨ ਜਿਹੜਾ ਹੈ ਉਹ ਹੜ੍ਹ ਦੇ ਪਾਣੀ ਵਿੱਚ ਇੱਧਰ ਉੱਧਰ ਹੋ ਜਾਂਦਾ ਹੈ ਜਾਂ ਕਿਸੇ ਚੀਜ਼ ਦੇ ਥੱਲੇ ਆ ਕੇ ਦੱਬ ਕੇ ਟੁੱਟ ਚੁੱਕਿਆ ਹੈ, ਬੇਕਾਰ ਹੋ ਚੁੱਕਿਆ ਹੈ। ਕੁਝ ਭਾਂਡੇ ਟੀਂਡਿਆਂ ਤੋਂ ਸਿਵਾਏ ਉਸ ਕੋਲ ਹੋਰ ਕੁਝ ਨਹੀਂ ਹੈ। ਉਸ ਪਿੰਡ ਦਾ Sarpanch ਜੋ ਕਿ ਉਸ ਨੂੰ ਜਾਣਦਾ ਸੀ, ਉਸ ਤੇ ਤਰਸ ਕਰਦਾ ਸੀ। ਉਸਨੇ ਇੱਕ ਉੱਚੀ ਜਗ੍ਹਾ ਤੇ ਉਸ ਨੂੰ ਇੱਕ ਛੋਟੀ ਜਿਹੀ ਝੋਪੜੀ ਬਣਾ ਦਿੱਤੀ। ਕੋਈ ਗੱਲ ਨਹੀਂ ਹੈ, ਜਿੰਨਾ ਟਾਈਮ ਹੜ੍ਹ ਜਿਹੜੇ ਹਨ ਮੁੱਕਦੇ ਨਹੀਂ ਹਨ, ਇਸ ਝੌਂਪੜੀ ਦੇ ਵਿੱਚ ਰਹਿ, ਕਿੱਥੇ ਬਾਹਰ ਜਾਵੇਂਗੀ, ਕਿੱਥੇ ਆਪਣੇ ਬੱਚੇ ਨੂੰ ਲੈ ਕੇ ਜਾਵਾਂਗੀ, ਇੱਥੇ ਰੁਕ ਜਾ, ਜੇ ਕੋਈ ਮਦਦ ਵਾਲਾ ਹੋਵੇਗਾ ਤਾਂ ਉਸ ਕੋਲੋਂ ਰੋਟੀ ਵਗੈਰਾ ਲੈ ਕੇ ਖਾ ਲਈ, ਤੇਰਾ ਜਿਹੜਾ ਗੁਜ਼ਾਰਾ ਚੱਲੀ ਜਾਵੇਗਾ। ਵਿਚਾਰੀ ਬੜੀ ਬਿਮਾਰ ਹੈ, ਉਹ ਮੰਜੇ ਤੇ ਪਈ ਹੈ, ਉਸ ਦੀ ਜਿਹੜੀ ਸਿਹਤ ਹੈ ਉਹ ਖਰਾਬ ਰਹਿਣ ਲੱਗਦੀ ਹੈ। ਉਸ ਨੂੰ ਅਹਿਸਾਸ ਹੋ ਚੁੱਕਿਆ ਸੀ ਸ਼ਾਇਦ ਇਹੀ ਮੇਰਾ ਸਭ ਤੋਂ ਮਾੜਾ ਸਮਾਂ ਹੈ, ਲੇਕਿਨ ਵਾਰ-ਵਾਰ ਰੱਬ ਨੂੰ ਯਾਦ ਕਰਦੀ ਹੈ, ਕੋਈ ਗੱਲ ਨਹੀਂ ਰੱਬਾ, ਜਿਵੇਂ ਵੀ ਹੈ ਬਸ ਮੇਰੇ ਪੁੱਤਰ ਨੂੰ ਇੱਕ ਚੰਗਾ ਭਵਿੱਖ ਦੇਵੇਂ, ਮੈਂ ਜਿਵੇਂ ਵੀ ਹਾਲਾਤ ਵਿੱਚ ਜੀਵਾਂ ਮੈਂ ਆਪਣੇ ਪੁੱਤਰ ਵਾਸਤੇ ਜੀਣਾ ਚਾਹੁੰਦੀ ਹਾਂ, ਆਪਣੇ ਪੁੱਤਰ ਨੂੰ ਇੱਕ ਚੰਗੀ ਜ਼ਿੰਦਗੀ ਦੇਣਾ ਚਾਹੁੰਦੀ ਹਾਂ। ਸ਼ਾਇਦ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਉਸ ਦੀ ਰੋਜ਼ ਦੀ ਅਰਦਾਸ ਜੋ ਪਿਛਲੇ ਕਈ ਮਹੀਨਿਆਂ ਤੋਂ ਇੱਕੋ ਵਾਰ ਇੱਕੋ ਸਾਹ ਕਰ ਰਹੀ ਸੀ ਵੀ ਮੇਰੇ ਪੁੱਤਰ ਨੂੰ ਚੰਗਾ ਭਵਿੱਖ ਦੇਵੇਂ, ਇਹ ਸ਼ਾਇਦ ਰੱਬ ਨੇ ਸੁਣ ਲਈ ਹੈ। ਅੱਜ ਉਸ ਪਿੰਡ ਦੇ ਵਿੱਚ ਉਹ Sarpanch ਬਲਵਿੰਦਰ ਸਿੰਘ, ਉਹ ਜੋ ਕਿ ਦੋ ਕਰੋੜ ਰੁਪਇਆ ਨਗਦ ਲੈ ਕੇ ਅਤੇ ਕਈ ਟਰੱਕ ਜਿਹੜੇ ਹਨ ਰਾਸ਼ਨ ਦੇ ਲੈ ਕੇ ਇੱਥੇ ਪਹੁੰਚਿਆ ਹੈ, ਲੋਕਾਂ ਦੀ ਮਦਦ ਕਰਦਾ ਫਿਰਦਾ ਹੈ, ਮਸੀਹਾ ਬਣਿਆ ਫਿਰਦਾ ਹੈ। ਉਹ ਪੱਥਰ ਦਿਲ ਇਨਸਾਨ ਹੈ ਜੋ ਕਿ ਨਾਲ ਮੀਡੀਆ ਲੈ ਕੇ ਅਤੇ ਆਪਣਾ ਪ੍ਰਚਾਰ ਵੀ ਨਾਲੋਂ ਨਾਲ ਕਰ ਰਿਹਾ ਹੈ। ਸ਼ਾਇਦ ਅੱਜ ਜਿਹੜਾ ਹੈ ਉਸ ਦਾ ਹੰਕਾਰ ਟੁੱਟਣ ਵਾਲਾ ਸੀ। ਉੱਥੇ ਝੁੱਗੀ ਦੇ ਸਾਹਮਣੇ ਆਇਆ, ਉਸ ਨੂੰ ਆਪਣਾ ਦੋਹਤਾ ਵੇਖਿਆ, ਕੁਝ ਆਪਣਾਪਨ ਜਿਵੇਂ ਕਿ ਬਸ ਉਸ ਦਾ ਆਪਣਾ ਖੂਨ ਹੋਵੇ। ਜਿਵੇਂ ਅੰਦਰ ਗਿਆ ਹੈ, ਅੰਦਰ ਉਸ ਨੂੰ ਆਪਣੀ ਧੀ ਦਿਖੀ ਹੈ। ਧੀ ਨੂੰ ਦੇਖ ਕੇ ਭੁੱਬਾਂ ਮਾਰ ਕੇ ਉੱਥੇ ਹੀ ਰੋਣ ਲੱਗ ਪਿਆ ਹੈ। ਉਸ ਦਾ ਰੋਣਾ ਜਿਹੜਾ ਹੈ ਇਹ ਸਾਰੇ ਲੋਕ ਦੇਖ ਕੇ ਹੈਰਾਨ ਹਨ। ਪਹਿਲਾਂ ਤਾਂ ਉਸ ਨੂੰ ਗੁੱਸਾ ਆਇਆ, ਲੇਕਿਨ ਬਾਅਦ ਦੇ ਵਿੱਚ ਉਸ ਤੋਂ ਸਹਿਆ ਨਾ ਗਿਆ। ਆਪਣੀ ਧੀ ਦੀ ਇਹ ਹਾਲਾਤ ਜਿਸ ਧੀ ਨੂੰ ਬੜੇ ਪਿਆਰ ਨਾਲ ਉਸਨੇ ਪਾਲਿਆ ਸੀ, ਬੜੇ ਲਾਡਾਂ ਨਾਲ ਉਸਨੇ ਵੱਡਾ ਕੀਤਾ, ਉਸਦੀ ਇਹ ਹਾਲਾਤ ਅੱਖਾਂ ਨਾਲ ਦੇਖ ਕੇ ਉਸ ਤੋਂ ਰਿਹਾ ਨਹੀਂ ਗਿਆ। ਉਸ ਦੇ ਬਾਰੇ ਬੜਾ ਪਛਤਾਵਾ ਸੀ। ਸ਼ਾਇਦ ਮੈਨੂੰ ਆਪਣੀ ਧੀ ਦੀ ਉਸ ਦਿਨ ਮਦਦ ਕਰਨੀ ਚਾਹੀਦੀ ਸੀ। ਅੰਦਰੋਂ ਅੰਦਰ ਹੀ ਟੁੱਟ ਗਿਆ ਸੀ। ਜਦੋਂ ਉਸਨੇ ਇਹ ਗੱਲ ਆਪਣੀ ਪਤਨੀ ਨੂੰ ਦੱਸੀ, ਉਸਨੇ ਵੀ ਬਹੁਤ ਲੜਾਈ ਕੀਤੀ, ਬਹੁਤ ਘਰ ਦੇ ਵਿੱਚ ਕਲੇਸ਼ ਹੋਇਆ। ਲੇਕਿਨ ਉਸ ਦਿਨ ਸ਼ਾਇਦ ਉਸ ਦਾ ਦਿਲ ਪੱਥਰ ਦਾ ਸੀ, ਲੇਕਿਨ ਅੱਜ ਆਪਣੀ ਹੀ ਧੀ ਨੂੰ ਸਾਹਮਣੇ ਦੇਖ ਕੇ ਉਸ ਦਾ ਇਹ ਪੱਥਰ ਦਿਲ ਬਿਲਕੁਲ ਪਿਘਲ ਚੁੱਕਿਆ ਹੈ। ਉਹ ਬਾਂਹ ਮਾਰ ਕੇ ਉੱਥੇ ਹੀ ਰੋਣ ਲੱਗ ਜਾਂਦਾ ਹੈ। ਉਹ ਜਿਹੜਾ ਨੋਟਾਂ ਵਾਲਾ ਬੈਗ ਹੈ, ਉਹ ਥੱਲੇ ਚਿੱਕੜ ਦੇ ਵਿੱਚ ਡਿੱਗ ਪਿਆ ਹੈ। ਸਾਰੇ ਲੋਕ ਕੋਲ ਖੜੇ ਹੈਰਾਨ ਹਨ, ਕੱਲਾ ਕੱਲਾ ਹੈਰਾਨ ਰਹਿ ਗਿਆ ਹੈ ਵੀ Sarpanch ਸਾਹਿਬ ਨੂੰ ਆਖਰਕਾਰ ਕੀ ਹੋਇਆ। ਝੁੱਗੀ ਦੇ ਅੰਦਰ ਦਾ ਮਾਹੌਲ ਬੜਾ ਭਾਵੁਕ ਅਤੇ ਤਣਾਅਪੂਰਨ ਸੀ। ਕਿਰਨਦੀਪ ਨੇ ਆਪਣਾ ਚਿਹਰਾ ਦੂਜੇ ਪਾਸੇ ਘੁਮਾ ਲਿਆ, ਜਿਵੇਂ ਉਹ ਉਸ ਸ਼ਖਸ ਦਾ ਚਿਹਰਾ ਵੀ ਦੇਖਣਾ ਨਾ ਚਾਹੁੰਦੀ ਹੋਵੇ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ, ਸਗੋਂ ਕਈ ਸਾਲਾਂ ਦਾ ਦਰਦ, ਗੁੱਸਾ ਅਤੇ ਨਫ਼ਰਤ ਸੀ। ਉਸਨੇ ਇੱਕ ਕਠੋਰ ਅਤੇ ਤਿੱਖੀ ਆਵਾਜ਼ ਦੇ ਵਿੱਚ ਕਿਹਾ, ਹੁਣ ਕਿਉਂ ਆਏ ਹੋ? ਕੀ ਦੇਖਣ ਆਏ ਹੋ? ਕਿ ਤੁਹਾਡੀ ਧੀ ਕਿਵੇਂ ਭੀਖ ਮੰਗਦੀ ਹੈ, ਕਿਵੇਂ ਗੁਜ਼ਾਰਾ ਕਰਦੀ ਹੈ ਜਾਂ ਕਿਵੇਂ ਆਪਣੇ ਆਪ ਨੂੰ ਜਿਉਂਦਾ ਰੱਖ ਰਹੀ ਹੈ? ਮਰੀ ਕਿਉਂ ਨਹੀਂ? ਮੈਂ ਤਾਂ ਤੁਹਾਡੇ ਲਈ ਕਦੋਂ ਦੀ ਮਰ ਚੁੱਕੀ ਸੀ ਨਾ, ਅੱਜ ਇਸ ਮਰੀ ਹੋਈ ਧੀ ਦੀ ਲਾਸ਼ ਕੋਲ ਕੀ ਲੈਣ ਆਏ ਹੋ? ਬਲਵਿੰਦਰ ਸਿੰਘ ਨੇ ਹਿਚਕੀਆਂ ਭਰਦੇ ਕਿਹਾ, ਮੈਨੂੰ ਮਾਫ ਕਰ ਦੇ ਧੀਏ, ਮੈਂ ਅੰਨ੍ਹਾ ਹੋ ਗਿਆ ਸੀ। ਆਪਣੇ ਹੰਕਾਰ ਦੇ ਵਿੱਚ, ਆਪਣੀ ਝੂਠੀ ਸ਼ਾਨ ਦੇ ਵਿੱਚ ਮੈਂ ਆਪਣਾ ਸਭ ਤੋਂ ਕੀਮਤੀ ਹੀਰਾ, ਆਪਣੀ ਰੂਹ ਦਾ ਟੁਕੜਾ ਗਵਾ ਦਿੱਤਾ। ਮੈਂ ਇੱਕ ਪਿਤਾ ਨਹੀਂ, ਇੱਕ ਪਾਪੀ ਹਾਂ, ਇੱਕ ਜ਼ਾਲਮ। ਕਿਰਨਦੀਪ ਨੇ ਇੱਕ ਜ਼ਹਿਰੀਲੀ ਮੁਸਕਰਾਹਟ ਨਾਲ ਜਵਾਬ ਦਿੱਤਾ, ਮਾਫੀ? ਉਸ ਦਿਨ ਕਿੱਥੇ ਸੀ ਤੁਹਾਡਾ ਇਹ ਪਿਆਰ ਜਦੋਂ ਮੇਰਾ ਛੋਟਾ ਜਿਹਾ ਬੱਚਾ ਬੁਖਾਰ ਨਾਲ ਅੱਗ ਵਾਂਗ ਸੜ ਰਿਹਾ ਸੀ ਅਤੇ ਮੈਂ ਇੱਕ ਮਾਂ ਹੋ ਕੇ ਤੁਹਾਡੇ ਅੱਗੇ ਗਿੜਗੜਾ ਰਹੀ ਸੀ, ਭੀਖ ਮੰਗ ਰਹੀ ਸੀ। ਤੁਸੀਂ ਤਾਂ ਇੱਕ ਪਲ ਵੀ ਨਹੀਂ ਸੋਚਿਆ ਅਤੇ ਫੋਨ ਕੱਟ ਕਰ ਦਿੱਤਾ। ਉਸ ਦਿਨ ਮੈਂ ਸਿਰਫ ਇੱਕ ਮਾਂ ਰਹਿ ਗਈ ਸੀ ਅਤੇ ਮੈਂ ਆਪਣੇ ਦਿਲ ਦੇ ਵਿੱਚ ਆਪਣੇ ਪਿਤਾ ਦਾ ਸੰਸਕਾਰ ਕਰ ਦਿੱਤਾ। ਬਲਵਿੰਦਰ ਸਿੰਘ ਬੁਰੀ ਤਰ੍ਹਾਂ ਟੁੱਟ ਚੁੱਕਿਆ ਸੀ। ਉਸ ਕੋਲ ਕੋਈ ਸਫਾਈ ਨਹੀਂ ਸੀ, ਕੋਈ ਬਹਾਨਾ ਨਹੀਂ ਸੀ। ਉਹ ਬਸ ਇੱਕ ਗੁਨਾਹਗਾਰ ਵਾਂਗ ਸਿਰ ਝੁਕਾਈ ਆਪਣੇ ਹੀ ਹੰਝੂਆਂ ਦੇ ਚਿੱਕੜ ਵਿੱਚ ਬੈਠਾ ਸੀ। ਇਸੇ ਦੌਰਾਨ ਛੋਟਾ ਸੁਖਮਨ ਜੋ ਬਾਹਰ ਅੰਦਰ ਆ ਗਿਆ। ਉਸਨੇ ਆਪਣੇ ਨਾਨੇ ਨੂੰ ਰੋਂਦਾ ਦੇਖਿਆ। ਉਹ ਆਪਣੀ ਮਾਸੂਮ ਭਾਸ਼ਾ ਵਿੱਚ ਆਪਣੀ ਮਾਂ ਨੂੰ ਪੁੱਛਣ ਲੱਗਾ, ਮਮਾ, ਇਹ ਅੰਕਲ ਭਲਾ ਕਿਉਂ ਰੋ ਰਹੇ ਹਨ? ਕੀ ਤੁਸੀਂ ਇਹਨਾਂ ਨੂੰ ਮਾਰਿਆ ਹੈ? ਇੱਕ ਮਾਸੂਮ ਬੱਚੇ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਕਿਰਨਦੀਪ ਦਾ ਸਾਲਾਂ ਤੋਂ ਪੱਥਰ ਬਣਿਆ ਦਿਲ ਉਹ ਪਿਘਲ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂਆਂ ਦੀ ਧਾਰਾ ਵਹਿ ਗਈ ਜੋ ਸਾਲਾਂ ਤੋਂ ਉਸਨੇ ਆਪਣੇ ਅੰਦਰ ਰੋਕ ਰੱਖੀ ਸੀ। ਬਲਵਿੰਦਰ ਸਿੰਘ ਨੇ ਅੱਗੇ ਵਧ ਕੇ ਆਪਣੇ ਦੋਹਤੇ ਨੂੰ ਆਪਣੀ ਗੋਦ ਵਿੱਚ ਚੁੱਕਿਆ ਅਤੇ ਉਸ ਨੂੰ ਇੰਨਾ ਘੁੱਟ ਕੇ ਗਲੇ ਲਗਾ ਲਿਆ ਜਿਵੇਂ ਉਹ ਆਪਣੀ ਗਵਾਚੀ ਹੋਈ ਜ਼ਿੰਦਗੀ ਨੂੰ ਵਾਪਸ ਪਾ ਰਿਹਾ ਹੋਵੇ। ਉਸਨੇ ਕਿਰਨਦੀਪ ਵੱਲ ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਦੇਖਿਆ ਅਤੇ ਕਿਹਾ, ਮੈਂ ਜਾਣਦਾ ਹਾਂ ਕਿ ਮੈਂ ਮਾਫੀ ਦੇ ਲਾਇਕ ਨਹੀਂ ਹਾਂ, ਪਰ ਮੈਨੂੰ ਆਪਣੇ ਗੁਨਾਹਾਂ ਦਾ ਪਛਤਾਵਾ ਕਰਨ ਲਈ ਸਿਰਫ ਇੱਕ ਮੌਕਾ ਦੇ ਦੇ। ਮੈਨੂੰ ਇਸ ਬੱਚੇ ਦਾ ਨਾਨਾ ਬਣਨ ਦਾ ਹੱਕ ਦੇ ਦੇ। ਮੈਂ ਆਪਣੀ ਬਾਕੀ ਦੀ ਜ਼ਿੰਦਗੀ, ਆਪਣੀ ਸਾਰੀ ਦੌਲਤ, ਆਪਣਾ ਸਭ ਕੁਝ ਤੁਹਾਡੇ ਦੋਵਾਂ ਦੇ ਪੈਰਾਂ ਵਿੱਚ ਰੱਖ ਦਿਆਂਗਾ। ਮੈਨੂੰ ਬਸ ਇੱਕ ਮੌਕਾ ਦੇ ਦੇ। ਉਸ ਦਿਨ ਬਲਵਿੰਦਰ ਸਿੰਘ ਆਪਣੀ ਧੀ ਤੇ ਦੋਹਤੇ ਨਾਲ ਉਸ ਆਪਣੀ ਹਵੇਲੀ ਦੇ ਵਿੱਚ ਵਾਪਸ ਪਰਤਿਆ। ਉਸਨੇ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕੀਤੀ। ਉਹ ਜਿਹੜਾ ਪੈਸਾ ਸੀ ਉਹ ਪਿੰਡ ਦੇ ਵਿੱਚ ਵੰਡਿਆ ਅਤੇ ਉਹਨਾਂ ਲੋਕਾਂ ਦੀ ਮਦਦ ਕੀਤੀ ਜਿਨ੍ਹਾਂ ਨੇ ਕਿਰਨਦੀਪ ਦੀ ਔਖੇ ਵੇਲੇ ਬਾਂਹ ਫੜੀ ਸੀ, ਜਿਨ੍ਹਾਂ ਨੇ ਕਿਰਨਦੀਪ ਨੂੰ ਸਹਾਰਾ ਦਿੱਤਾ, ਨੌਕਰੀ ਦਿੱਤੀ, ਭਲਾ ਘਰ ਦੇ ਵਿੱਚ ਕੰਮ ਕਰਵਾਇਆ, ਲੇਕਿਨ ਦੋ ਵਕਤ ਦੀ ਰੋਟੀ ਦਿੱਤੀ। ਇਸ ਤਰ੍ਹਾਂ ਕਿਰਨਦੀਪ ਦੁਬਾਰਾ ਆਪਣੇ ਪਿਤਾ ਦੇ ਘਰ ਆਈ। ਉਹ ਘਰੋਂ ਭੱਜੀ ਸੀ, ਜੋ ਕਿ ਆਪਣੇ ਪਿਤਾ ਦੇ ਹੰਕਾਰ ਤੋਂ ਤੰਗ ਆ ਕੇ ਇੱਕ ਕਦਮ ਚੁੱਕਣ ਤੇ ਮਜਬੂਰ ਸੀ। ਸ਼ਾਇਦ ਉਹ ਵੀ ਆਪਣੀ ਜਗ੍ਹਾ ਗਲਤ ਹੋ ਸਕਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕਿਰਨਦੀਪ ਨੇ ਘਰੋਂ ਭੱਜ ਕੇ ਕੀਤਾ ਸੀ ਉਹ ਸਹੀ ਕੀਤਾ ਜਾਂ ਬਿਲਕੁਲ ਗਲਤ ਸੀ? ਅਤੇ ਕੀ ਜੋ ਬਲਵਿੰਦਰ ਸਿੰਘ ਨੇ ਆਪਣੀ ਹੀ ਧੀ ਨਾਲ, ਆਪਣੇ ਦੋਹਤੇ ਨਾਲ ਕੀਤਾ, ਉਸ ਨੂੰ ਕਿੰਨਾ ਤੁਸੀਂ ਸਹੀ ਮੰਨਦੇ ਹੋ? ਅਤੇ ਜੋ ਅੰਤ ਹੋਇਆ ਉਸ ਨਾਲ ਤੁਸੀਂ ਕਿੰਨੇ ਸਹਿਮਤ ਹੋ? ਕਿ ਬਲਵਿੰਦਰ ਸਿੰਘ ਨੂੰ ਆਪਣੀ ਧੀ ਨੂੰ ਨਾਲ ਲੈਣਾ ਚਾਹੀਦਾ ਸੀ? ਕਿ ਕਿਰਨਦੀਪ ਨੂੰ ਉਸ ਪੱਥਰ ਦਿਲ ਇਨਸਾਨ ਨਾਲ ਜਾਣਾ ਚਾਹੀਦਾ ਸੀ ਜੋ ਹੁਣ ਬਦਲਿਆ ਹੋਇਆ ਸੀ, ਜੋ ਬਦਲ ਚੁੱਕਿਆ ਸੀ? ਤੁਸੀਂ ਕਿੰਨਾ ਸੋਚਦੇ ਹੋ ਇਸ ਕਹਾਣੀ ਦੇ ਪਿੱਛੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ, ਧੰਨਵਾਦ।